ਲੈ ਮੈਂ ਪੇੜੇ ਹੀ ਜਾਂਦੀ ਆ ਵੋਟਾਂ ਵਾਲੀਆਂ ਕਿ ਨਹੀਂ ਆ। ਘਰ ਦਾ ਧਿਆਨ ਰੱਖੀ,
ਕਿਉਂ ਬਾ ਕਿਉਂ ਮਾਂ ਤੂੰ ਪੁੱਠੇ ਕੰਮਾਂ 'ਚ ਜਾਨੀ ਐ?
ਪੁੱਠੇ ਕੰਮਾਂ 'ਚ ਨਹੀਂ। ਹੁਣ ਸਾਰੇ ਮੇਰੇ ਨਾਲ ਨੇ।
ਕਿਉਂ ਪਿੰਡ 'ਚ ਬੇਇੱਜ਼ਤੀ ਕਰਾਉਣੀ ਐ? ਤੂੰ ਅੱਟੇ ਕਹਿ ਨਹੀਂ ਜਾਂਦਾ ਤੂੰ।
ਨਹੀਂ ਬੇਇੱਜ਼ਤੀ ਹੁੰਦੀ, ਨਹੀਂ ਹੁੰਦੀ ਬੇਇੱਜ਼ਤੀ। ਤੂੰ ਆਰਾਮ ਨਾਲ ਘਰੇ ਰੱਖੀ ਰੱਖੀ ਨਾਲੇ।
ਚੰਗਾ ਮਾਤਾ, ਮੈਂ ਖੇਤ ਜਾਣਾ, ਪਾਣੀ ਦਾ ਟਾਈਮ, ਬਾਰੀ ਦਾ ਟਾਈਮ ਹੋ ਗਿਆ ਆ, ਗੇਟ ਗੂਟ ਲਾ ਜੀ ਜਾਂ ਬਾਗ ਜਾ ਫਿਰ।
ਲੈ ਮੈਂ ਤਾਂ ਜਾ ਕੇ ਆਉਣੀ ਹੈਗੀ, ਆਪਦੀ ਨਿਗਾਹ ਰੱਖੀ ਸਾਰੀ।
ਕਰ ਲਾ ਜਿਵੇਂ ਕਰਨਾ ਫਿਰ, ਮੇਰੀ ਕਿਹੜਾ ਮੰਨਣੀ ਹੈਗੀ। ਛੇਤੀ ਆਈ, ਮੈਂ ਖੇਤ ਜਾਣਾਗਾ।
ਹੋਰ ਘਰੇ ਤੂੰ ਬਾੜ ਆ ਗਈ, ਮੈਂ ਜਾਨੀ ਆ।
ਚੰਗਾ।
ਮਨਦੀਪ ਘਰੇ ਆ?
ਹਾਂਜੀ, ਘਰੇ ਹੀ ਆ, ਜਾਓ।
ਹੋਰ ਮਨਦੀਪ ਠੀਕ ਆ?
ਹਾਂਜੀ, ਠੀਕ ਠਾਕ। ਆਓ।
ਵਧੀਆ ਕੰਮ ਚੱਲਦਾ?
ਵਧੀਆ ਚੱਲੀ ਜਾਂਦਾ ਕੰਮ ਦੀਦੀ।
ਹੋਰ ਵਧੀਆ ਕੱਪੜਾ ਲੀੜਾ ਆਈ ਜਾਂਦਾ?
ਠੀਕ ਠਾਕ। ਹਾਂਜੀ, ਵਧੀਆ ਆਈ ਜਾਂਦਾ।
ਮੁੰਡੇ ਦੀ ਪੜ੍ਹਾਈ ਵਧੀਆ ਚੱਲਦੀ ਆ?
ਵਧੀਆ ਚੱਲਦੀ ਹੈ। ਤੁਸੀਂ ਦੱਸੋ ਆਪਣਾ ਕੀ ਚੱਲ ਰਿਹਾ?
ਵਧੀਆ ਵਧੀਆ। ਬਸ ਤੈਨੂੰ ਪਤਾ ਹੀ ਆ,
ਦੱਸੋ।
ਆਪਣੇ ਸਰਪੰਚੀ ਬਾਰੇ ਗੱਲ ਕਰਦੀ ਸੀਗੀ ਵੀ ਕਹਿੰਦੇ ਨੇ ਵੀ ਚੱਲ ਤੂੰ ਸਰਪੰਚੀ 'ਚ ਖੜੀ ਹੋ ਜਾ,
ਹਾਂਜੀ। ਹਾਂਜੀ, ਵਧੀਆ ਗੱਲ ਹੈ।
ਤੇ ਜੇ ਤੁਸੀਂ ਹੁਣ ਸਪੋਰਟ ਕਰੋਗੇ ਫੇਰ ਹੀ ਆ ਨਾ।
ਸਪੋਰਟ ਤਾਂ ਹੈਗੀ ਹੋਈ ਹੈ, ਤੁਹਾਨੂੰ ਪਤਾ ਹੀ ਹੈ, ਸਪੋਰਟ ਤਾਂ ਹੈ।
ਹੋਰ ਇੱਕ ਆਪਣੇ ਉੱਧਰੋਂ ਵੀ ਉੱਠੀ ਰਹੇ ਵੀਰੋ,
ਠੀਕ ਹੈ, ਠੀਕ ਹੈ।
ਹਾਂ ਉਹ ਵੀ ਉੱਠੀ ਆਈ ਹੋਊਗੀ।
ਹਾਂ, ਉੱਠੀ, ਉਹ ਵੀ ਉੱਠੀ ਹੈ। ਆਈ ਸੀ, ਹੁਣ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਵੋਟਾਂ ਸ਼ੁਰੂ ਹੋ ਜਾਂਦੀਆਂ ਆ।
ਹਾਂ ਚੱਲ ਐਂ ਕਹਿੰਦੇ ਆ ਵੀ ਹੁਣ ਤੇ ਤੁਸੀਂ ਸਪੋਰਟ ਕਰੋਗੇ ਫੇਰ ਹੀ ਆ ਨਾ।
ਨਾ ਨਾ, ਕੋਈ ਗੱਲ ਨਹੀਂ।
ਹੁਣ ਸਾਰੀਆਂ ਕਹਿੰਦੀਆਂ ਨੇ ਨਾਲ ਦੀਆਂ ਵੀ ਉੱਠ ਭੈਣੇ, ਉੱਠ ਭੈਣੇ।
ਚੰਗੀ ਗੱਲ ਹੈ, ਜੇ ਕੁਛ ਚੰਗਾ ਕੰਮ ਕਰੋਗੇ ਤਾਂ ਸਪੋਰਟ ਆ।
ਹਾਂ ਕੰਮ ਤਾਂ ਆਪਾਂ ਚੰਗੇ ਹੀ ਕਰਾਂਗੇ।
ਹਾਂਜੀ, ਕੋਈ ਗੱਲ ਨਹੀਂ, ਜ਼ਰੂਰ।
ਹਮ ਫਿਰ ਕਿਤੇ ਉੱਧਰ ਨਾ ਵਗ ਜਿਓ, ਉਹ ਤਾਂ ਬਾਹਲੇ ਫੁਕਰੇ ਨੇ,
ਨਾ ਨਾ, ਆਪਾਂ ਜਦੋਂ ਤੁਹਾਨੂੰ ਕਹਿ ਤਾ ਹੁਣ।
ਤੈਨੂੰ ਪਤਾ ਤਾਂ ਹੈਗਾ ਉਹਨਾਂ ਦਾ।
ਹਾਂਜੀ, ਨਾ ਨਾ, ਕੋਈ ਗੱਲ ਨਹੀਂ।
ਹਮ
ਜਿਵੇਂ ਹੁਣ ਤੁਸੀਂ ਪਹਿਲਾਂ ਤੋਂ ਆ, ਠੀਕ ਹੈ ਨਾ, ਜਾਣ ਪਛਾਣ ਵੀ ਆਪਣੀ, ਫਿਰ ਉਹ ਤਾਂ ਦੇਖਣਾ ਹੀ ਪੈਂਦਾ ਆਪਾਂ ਨੂੰ ਫਿਰ।
ਹਾਂ ਇਹ ਤਾਂ ਹੈ, ਮੈਂ ਤਾਂ ਪੂਰਾ ਮਾਣ ਕਰਕੇ ਆਈ ਹਾਂ, ਮੇਰੀ ਸਹੇਲੀ ਆ ਹਨਾ।
ਨਾ ਨਾ, ਕੋਈ ਗੱਲ ਨਹੀਂ ਹੈਗੀ, ਆਪਾਂ ਫੁੱਲ ਸਪੋਰਟ ਕਰਾਂਗੇ। ਆਪਾਂ ਆਪਣੇ ਭੈਣ ਭਰਾਵਾਂ ਨੂੰ ਵੀ ਕਵਾਂਗੇ, ਕੋਈ ਗੱਲ ਨਹੀਂ।
ਹਾਂ ਹੋਰ ਹੋਰ ਤੋਂ ਵੀ ਕਹਿ ਕੇ ਪਵਾਇਓ, ਤਰਸੇਮ ਨੂੰ ਵੀ ਕਿਹੋ ਚੰਗਾ।
ਕੋਈ ਗੱਲ ਨਹੀਂ, ਜ਼ਰੂਰ। ਨਾ ਨਾ, ਕੋਈ ਗੱਲ ਨਹੀਂ, ਜ਼ਰੂਰ। ਹੋਰ ਕੋਈ ਸੇਵਾ?
ਬਸ ਠੀਕ ਠਾਕ ਵਧੀਆ ਭੈਣੇ।
ਨਾ, ਕੋਈ ਗੱਲ ਨਹੀਂ, ਜ਼ਰੂਰ।
ਹਾਂ
ਦੀਦੀ, ਚਾਹ ਪਾਣੀ ਫਿਰ? ਚਾਹ ਪਾਣੀ?
ਬਸ ਚਾਹ ਤਾਂ ਠੀਕ ਆ ਭੈਣੇ, ਹੁਣ ਬਸ ਨਾ ਹੱਥ ਬੰਨ ਕੇ ਕਹਿੰਦੇ ਆ ਵੋਟਾਂ ਮੈਨੂੰ ਪਾ ਦਿਓ।
ਕੋਈ ਗੱਲ ਨਹੀਂ ਦੀਦੀ, ਜ਼ਰੂਰ।
ਹੁਣ ਤੁਹਾਡੇ ਕਰਕੇ ਹੀ ਖੜੇ ਹੋਇਆਂਗੇ।
ਕੋਈ ਗੱਲ ਨਹੀਂ ਦੀਦੀ, ਜ਼ਰੂਰ ਜ਼ਰੂਰ।
ਹਾਂ, ਚੋਂਦੀਆਂ ਨੂੰ ਪਾਈਆਂ ਕੋ ਮੱਚੀਆਂ ਨਹੀਂ ਆਇਆ। ਤੂੰ ਕੀ ਬਣਾ ਯਾਰ, ਅਹੀਂ ਛੱਟ ਕੇ ਉੱਡ ਗਿਆ ਮੈਂ, ਧੁੱਪ ਪਾਣੀ ਹੈ। ਕਹਿ ਕ ਪੁੱਜ ਪੁੱਜ ਗਏ। ਉੱਠੋ, ਇਹ ਪਤਾ ਨਹੀਂ ਕਿੰਨਾ ਕੁ ਟਾਈਮ ਟੂਮ ਹੋ ਗਿਆ। ਧੁੱਪ ਪਾ ਪਾਣੀ ਧੂਣੀ ਪੀਨੇ ਪਾਨਾ ਬੰਨ ਗਏ ਯਾਰ। ਭੈਣ ਕਰਦੇ ਆ ਕਿਸੇ ਟੁਕੜੇ ਦਾ ਇੰਤਜ਼ਾਮ, ਭਾਲਦੇ ਆ ਤੂਤੀ ਨੂੰ ਕਿੱਥੇ ਆ। ਜਦੋਂ ਐ ਨਹੀਂ ਪਤਾ ਉਹਦੇ ਭਾਪੇ ਕੋਲੇ ਦੁਕਾਨ ਤੇ ਬੈਠਾ ਹੋਵੇ ਯਾਰ।
ਕੀ ਪਤਾ ਕਿੱਧਰ ਗਿਆ ਹੋ ਕੰਜਰ ਦਾ ਬਾਣੀਆਂ। ਆਪਦੇ ਘਰੇ ਤਾਂ ਭੈਣ ਚੋ ਆਟਾ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ, ਕਿੱਥੋਂ ਲਾਹਾਂਗੇ ਗੁਲਗੁਲੇ। ਦੇਖਦੇ ਹਾਂ ਕੋਈ ਕੋਈ ਬਣਿਆ ਜਗ੍ਹਾ ਰੋਟੀ ਆਟੀ ਨਾ ਕਰਦੇ ਆ ਉੱਥੇ, ਦੇਖਦੇ ਆ ਜੇ ਬੈਠਾ ਹੋਇਆ ਕੋਈ ਤੂਤੀ ਤੂਤੀ ਵਰਗਾ। ਦੇਖਦੇ ਆ ਕਿਸੇ ਦੇ ਚੁੱਲ੍ਹੇ ਤੇ ਜਾ ਕੇ।
ਆ ਸ਼ੁਭ ਦਾ ਯਾਰ ਕੀ ਕੁਛ ਹੋ ਰਿਹਾ ਹਨਾ ਯਾਰ, ਕੀ ਗੱਲਬਾਤ ਆ? ਓ ਲੀਲੂ, ਕਿੱਧਰ ਜਾਨਾ ਤੂੰ?
ਉਹ ਜਾਣਾ ਦਰਸ਼ੀ ਘਰੇ ਰੋਟੀ ਆਟੀ ਦੇਖਦੇ ਆ ਥੋੜਾ ਯਾਰ।
ਓਏ ਉਰੇ ਆ, ਉਰੇ ਆ, ਉਰੇ ਆ, ਉਰੇ ਉਰੇ ਆ।
ਰਾਤ ਦੇ ਭੰਨੇ ਪਏ ਆ, ਜਮਾਂ ਭੁੱਖ ਲੱਗੀ ਪਈ ਐ।
ਰਾਤ ਤਾਂ ਤੂੰ ਬਾਲੀ ਲੇਟ ਹੋ ਗਿਆ ਮੈਨੂੰ ਲੱਗਦਾ।
ਉਹ ਲੇਟ ਫੇਟ ਤਾਂ ਹੋ ਜਾਂਦੇ ਆ, ਰੋਟੀ ਦਾ ਇੰਤਜ਼ਾਮ ਕਰਨਾ ਪੈਂਦਾ ਹੈ।
ਗਿਆ ਕਿਵੇਂ ਸੀ ਕੱਲ? ਰੋਕੀ ਨਾ ਫਿਰਦਾ ਸੀਗਾ?
ਉਹ ਯਾਰ ਆਪਣਾ ਲੈ ਗਿਆ ਜਿਹੜਾ ਕਿ
ਹੈਂ, ਡੱਕਿਆ ਸੀ ਨਾ ਫੁੱਲ ਤੂੰ।
ਉਹੀ ਪੈ ਦਾ ਯਾਰ ਜੁੰਡਲ ਜਾਂ ਭੌਂਕੀ ਜਾਂਦਾ, ਤੂੰ ਛੱਡ ਕੇ ਗਿਆ ਆਪਦੇ ਪੈਰਾਂ ਤੇ।
ਐ ਇੱਥੇ ਤਾਂ ਤੈਨੂੰ ਮੈਂ ਯਾਰ ਤੂੰ ਦੀ ਛੱਡ ਕੇ ਗਿਆ ਤੈਨੂੰ ਤਾਂ।
ਆਹ ਤੂੰ ਤੀ ਮੇਰਾ ਯਾਰ ਆ, ਉਹ ਤਾਂ ਮੇਰੇ ਨਾਲ ਉਹੀ ਰਹਿੰਦਾ ਹੈ।
ਅੱਛਾ ਅੱਛਾ, ਰੋਕੀ ਨਾਲ ਕਿਵੇਂ ਸੰਬੰਧ ਬਣ ਗਏ ਤੇਰੇ?
ਹਾਂ। ਉਹ ਮੇਰਾ ਯਾਰ ਤੂੰ ਤੀ ਨਹੀਂ, ਉਹਦਾ ਜਿਗਰੀ ਦਾ ਯਾਰ ਹੈ, ਬੁਲਟ ਤੇ ਲਿਆਂਦਾ ਚੜਾ ਕੇ।
ਹਾਂ। ਅੱਛਾ ਅੱਛਾ ਯਾਰ,
ਐਂ ਕਹਿੰਦਾ ਸੀ, ਕਹਿੰਦਾ ਵੱਡੀ ਗੱਡੀ ਤੇ ਚੰਡੀਗੜ੍ਹ ਲੈ ਕੇ ਜਾਊਂ।
ਤੁਹਾਡੀ ਭੈਣ ਨੂੰ।
ਆ ਦੇਖੀ ਚੜਾਈ ਹੁੰਦੀ ਸਾਡੀ ਵੀ।
ਅੱਛਾ, ਵੋਟਾਂ ਵਾਟਾਂ ਤਾਂ ਨਹੀਂ ਖੜਾ ਹੁੰਦਾ ਕਿਤੇ ਉਹ?
ਹਾਂ। ਓਏ ਹੋਊਗਾ, ਮਾਂ ਹੋਊਗੀ, ਲਾਵਾਂਗੇ ਸਿਰਾ ਅਸੀਂ।
ਹੈਂ? ਹਾਂ, ਮੈਨੂੰ ਪਤਾ ਸੀ ਤੇਰਾ। ਹੈਂ, ਉਹ ਤੈਨੂੰ ਇੱਕ ਗੱਲ ਹੋਰ ਦੱਸਾਂ ਫਿਰ, ਉਧਰ ਮੇਲੋ ਵੀ ਖੜੀ ਹੁੰਦੀ ਹੈਗੀ।
ਹਾਂ। ਕੀ? ਆ
ਹੋ ਕੀ
ਤਾਂ ਮੁੰਡਾ ਜਾਂ ਮੰਨ ਜੂ ਓਏ?
ਉਹ ਮੁੰਡਾ ਜਿਹਾ ਤਾਂ ਢੀਠ ਜਿਹਾ ਗਾ ਉਹਨਾਂ ਦਾ, ਉਹਦਾ ਮੇਲੋ ਦੀ ਚੱਲਦੀ ਆ ਘਰੇ ਤਾਂ।
ਅੱਛਾ, ਕਰਤਾ ਦੋ ਤਿੰਨ ਗੱਲ ਲਾਉਨੇ ਆ ਛੇ ਕਹਾਣੀ, ਕਦੇ ਉੱਥੇ ਕੁਕੜੀ ਮੁਰਗਾ ਚੱਲਿਆ ਕਰੂੰ।
ਚੱਕ ਦੋ ਕੰਮ, ਕੁਛ ਨਹੀਂ ਹੁੰਦਾ। ਹਾਂ, ਦੋ ਤਿੰਨ ਮਹੀਨੇ ਲੈ ਨਜ਼ਾਰੇ ਤੂੰ ਤਾਂ।
ਹਾਂ ਠੀਕ ਹੈ,
ਹੈਂ, ਹਾਂ ਹਾਂ, ਚੰਗਾ ਫਿਰ।
ਚੰਗਾ ਮੈਂ ਜਾਇਆ ਮੂੰ ਦਸੀਏ ਘਰੇ ਖਾਣਾ ਰੋਟੀ ਦਾ।
ਹਾਂ ਹਾਂ, ਜਾਇਆ ਜਾਇਆ, ਕੋਈ ਨਹੀਂ।
ਹੋਰ ਅਮਨ ਠੀਕ ਆ?
ਹਾਂ ਭੈਣੇ, ਠੀਕ ਠਾਕ। ਹੋਰ ਤੁਸੀਂ ਦੱਸੋ, ਅੱਜ ਕਿਵੇਂ ਗੇੜਾ ਮਾਰਿਆ?
ਹੋਰ ਵਧੀਆ ਵਧੀਆ। ਬਸ ਉਹੀ ਆ ਗਈ, ਮੈਂ ਕਿਹਾ ਚੱਲ ਮਿਲ ਆਈਏ।
ਅੱਛਾ ਜੀ, ਹੋਰ?
ਹੋਰ ਠੀਕ ਆ, ਵਧੀਆ ਵਧੀਆ। ਕੰਮ ਚ ਚੱਲਦਾ ਬਾਈ ਠੀਕ ਆ?
ਹਾਂਜੀ ਵਧੀਆ ਜੀ। ਹਾਂਜੀ ਹਾਂਜੀ, ਠੀਕ ਨੇ ਜੀ।
ਚੱਲ ਹੋਰ ਬੱਚੇ?
ਬੱਚੇ ਵੀ ਠੀਕ ਠਾਕ ਬਈ।
ਹੋਰ ਭੈਣੇ, ਮੈਂ ਤਾਂ ਵੋਟਾਂ 'ਚ ਉੱਠਣਾ ਗਾ, ਵੀ ਤੁਹਾਡੀ ਸਲਾਹ ਜੀ ਲੈਣ ਆਈ ਸੀ।
ਭੈਣੇ ਉੱਠ ਖੜੋ, ਸਾ- ਸਾਡੀ ਵੋਟ ਤੇ ਸਪੋਰਟ ਸਾਰੀ ਤੁਹਾਡੇ ਨਾਲ ਹੀ ਆ।
ਹੋਰ ਅਮਨ, ਫਿਰ ਤਾਂ ਵੋਟਾਂ ਮੈਨੂੰ ਪੱਕੇ ਹੀ ਪਾਇਓ ਚੰਗਾ।
ਕੋਈ ਨਾ ਭੈਣੇ, ਤੇਰੇ ਨਾਲ ਹੀ ਆ ਅਸੀਂ ਜੀ।
ਹੋਰ ਆਈ ਆਈ ਸੀ ਮੈਂ ਤਾਂ, ਮੈਂ ਕਿਹਾ ਚੱਲ ਖੜੇ ਹੋ ਜਾਂਗੇ ਹਨਾ, ਵੀ ਚੱਲ ਦੇ ਹੁਣ ਰਾਏ ਸਾਰਿਆਂ ਦੀ ਲੈਣ ਦੀ ਸਲਾਹ ਜੀ ਸੀਗੀ, ਮੈਂ ਕਿਹਾ ਚੱਲ ਹੋ ਜਾਂਦੇ ਖੜੇ।
ਹਾਂਜੀ। ਨਾ ਨਾ ਭੈਣੇ, ਤੁਸੀਂ ਖੜੇ ਹੋ, ਤੁਹਾਨੂੰ ਵੋਟ ਬਥੇਰੀ ਪਊਗੀ, ਨਾਲੇ ਤੁਸੀਂ ਜਿੱਤੋਗੇ ਵੀ, ਇਹ ਵੀ ਪਤਾ ਕਿ ਤੁਸੀਂ ਜ਼ਰੂਰ ਜਿੱਤੋਗੇ।
ਹਾਂ
ਸਾਡੀ ਵੋਟ ਸਪੋਰਟ ਤੁਹਾਡੇ ਨਾਲ ਹੀ ਆ। ਜੇ ਤੁਸੀਂ ਕਹੋ ਨਰੇਗਾ ਵਾਲੀਆਂ ਸਾਰੀਆਂ ਤੋਂ ਵੀ ਮੈਂ ਆਪਣੇ ਆਪ ਹੀ ਤੁਹਾਡੇ ਤੁਹਾਨੂੰ ਵੋਟ ਪਵਾਉਂਗੀ।
ਹਾਂ, ਚੱਲ ਵਧੀਆ, ਤੇਰਾ ਧੰਨਵਾਦ ਹਨਾ ਇੰਨਾ ਤੈਂ ਕਿਹਾ।
ਹਾਂਜੀ।
ਸੱਚ ਭੈਣੇ, ਮੈਂ ਸੁਣਿਆ ਬੀਰੋ ਵੀ ਉੱਠੂਗੀ ਵੋਟਾਂ 'ਚ।
ਹਾਂ, ਉਹ ਕਹਿੰਦੇ ਤਾਂ ਹੈਗੇ ਨੇ ਭੈਣੇ ਵੀ ਉਹ ਵੀ ਉੱਠੂਗੀ।
ਪਰ ਬੀਰੋ ਕਿੱਥੇ ਜਿੱਤਦੀ ਆ? ਬੀਰੋ ਨੂੰ ਕੌਣ ਕੀ ਲਈ ਬੈਠਾ, ਤੁਹਾਡੇ ਨਾਲ ਸਾਰੇ ਨੇ, ਤੁਸੀਂ ਖੜੇ ਹੋ, ਤੁਸੀਂ ਤਾਂ ਜ਼ਰੂਰ ਜਿੱਤੋਗੇ, ਇੰਨਾ ਤਾਂ ਯਕੀਨ ਹੈਗਾ ਤੁਹਾਡੇ ਤੇ।
ਅੱਛਾ। ਹਾਂ। ਅੱਛਾ, ਮੈਨੂੰ ਤਾਂ ਉਹ ਕਿਰਨਾ ਦੱਸ ਕੇ ਗਈ ਸੀ, ਕਹਿੰਦੀ ਸਾਡੇ ਘਰੇ ਵੀ ਆਈ ਸੀ ਵੀਰੋ।
ਨਾ ਨਾ, ਬੀਰੋ ਨੂੰ ਨਹੀਂ ਵੋਟ ਪੈਂਦੀ।
ਅੱਛਾ,
ਬੀਰੋ ਕੀ ਕਰ ਦੂਗੀ ਕਿਸੇ ਦਾ ਭਲਾ? ਨਾ, ਬੀਰੋ ਨੂੰ ਨਹੀਂ ਪੈਂਦੀ ਵੋਟ।
ਉਹ ਮੇਰੇ ਨਾਲ ਤਾਂ ਬਹੁਤ ਨੇਗੀਆਂ ਸਾਰੀਆਂ। ਹੁਣ ਤੈਂ ਕਿਹਾ ਵੀ ਨਰੇਗਾ ਵਾਲਿਆਂ ਨੇ ਵੀ ਮੈਂ ਵੋਟ ਪਵਾਉਂਗੀ ਹਨਾ,
ਜਿੱਥੇ ਤੱਕ ਹੋਊਗੀ ਤੁਹਾਡੀ ਪੂਰੀ ਸਪੋਰਟ ਕਰਾਂਗੇ ਜੀ।
ਫਿਰ ਤਾਂ ਮੈਂ ਭਰ ਦੂੰ ਫਾਰਮ ਜੀ, ਉੱਠ ਖੜੂੰਗੀ।
ਭਰ ਦੋ, ਭਰ ਦੋ, ਬੇਫਿਕਰ ਹੋ ਕੇ ਤੁਸੀਂ ਫਾਰਮ ਭਰੋ, ਤੁਸੀਂ ਜ਼ਰੂਰ ਜਿੱਤੋਗੇ ਜੀ।
ਹਾਂ,
ਵੋਟ ਸਪੋਰਟ ਤੁਹਾਡੇ ਨਾਲ ਹੀ ਆ ਜੀ।
ਫਿਰ ਤਾਂ ਆਪਾਂ ਵੀਰੋ ਨੂੰ ਤਾਂ ਕੀ ਲਈ ਬੈਠਾਂਗੇ।
ਹਾਂਜੀ, ਤੁਹਾਡੇ ਨਾਲ ਤੁਰਾਂਗੇ ਜਿੱਥੇ ਕਹੋਗੇ।
ਅੱਛਾ
ਸਾਰੇ ਨਰੇਗਾ ਵਾਲਿਆਂ ਦੀ ਵੋਟ ਤੁਹਾਨੂੰ ਜਿਵੇਂ ਕਹੋਗੇ ਉਵੇਂ ਪਵਾ ਦਾਂਗੇ ਜੀ।
ਠੀਕ, ਚੱਲ ਅਮਨ ਫਿਰ ਮੈਂ ਤਾਂ ਜਾਵਾਂ ਹੈ, ਮੈਂ ਤਾਂ ਜਾ ਕੇ ਨਾ ਧਾਰਾਂ ਡੋਕੀ ਦਾ ਕਰਨਾਗਾ ਤੇ ਨਾਲੇ ਮੇਰਾ ਮੁੰਡਾ ਆਉਣ ਵਾਲਾ ਗਾ ਖੇਤੋਂ।
ਕੋਈ ਨਾ ਭੈਣੇ, ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਖੜੇ ਹਾਂ।
ਠੀਕ ਆ ਭੈਣੇ, ਜ਼ਰੂਰ।
ਕੋਈ ਨਾ ਜੀ।
ਦੇਖਦੇ ਆ ਤੋਤੀ
ਰਾਮ ਰਾਮ ਰਾਮ।
ਤੋਤੀ ਓਏ, ਉਹ ਤੋਤੀ ਓਏ ਆ ਜਾ ਮੇਰੇ ਕੋਲੇ ਆ।
ਓਏ ਹਾਂ ਡਿੱਲੂ,
ਉਹ ਮੇਰੇ ਕੋਲੇ ਆਇਆ ਸੁਨੇਹਾ, ਉਹਨਾਂ ਦੇ ਚੱਲੀਏ, ਮੈਨੂੰ ਵੀ ਸਰਪੰਚ ਨਹੀਂ ਖੜੀ ਹੋਣ ਨੂੰ ਫਿਰਦੀ ਐ।
ਕੀ ਪਕਾਈ ਮਰੀ ਇੰਨੇ ਤੜਕੀ
ਉਹ ਮੈਨੂੰ ਪਤਾ, ਮੈਨੂੰ ਉਹ ਜੰਟੇ ਕਹਿਣਾ ਜੁੰਡਲ ਜਾਂ ਨਹੀਂ ਜੋਦਾ, ਉਹ ਦੱਸ ਕੇ ਗਿਆ ਅੱਜ।
ਹੈਂ? ਉਹ ਬਾਬਾ ਯਾਰ।
ਹਾਂ ਜੁੰਡਲ ਜਾ ਕਹਿੰਦਾ ਸਰਪੰਚੀ ਖੜੀ ਹੋਣ ਨੂੰ ਫਿਰਦੀ, ਆ ਜਾ ਉਹਨਾਂ ਦੇ ਦੇਖਦੇ ਅੱਜ ਪ੍ਰੋਗਰਾਮ ਕਰਕੇ।
ਹਾਂ, ਮੈਂ ਤਾਂ ਰੋਟੀ ਖਾਣ ਜਾਂਦਾ ਸੀ ਯਾਰ।
ਉਹ ਰੋਟੀ ਉੱਥੀ ਖਾਵਾਂਗੇ, ਲਾਉਣੇ ਆ ਉਂਗਲਾਂ ਜਾ ਕੇ, ਆ ਜਾ।
ਜੈ ਮਾਤਾ ਰਾਣੀ।
ਓਏ ਉਹ ਤਾਂ ਪੱਕੀ ਐ, ਮੈਂ ਤਾਂ ਰਾਤ ਦੀ ਰੋਟੀ ਨਹੀਂ ਖਾਧੀ, ਮੈਂ ਤਾਂ ਉਹਨਾਂ ਦੀ ਖਾਊਂਗਾ। ਆ ਜਾ, ਤੈਨੂੰ ਵੀ ਖਵਾਉਣਾ ਉੱਥੇ।
ਨਾ ਅੱਛਾ, ਤੈਨੂੰ ਉਹਨੇ ਕਿਹਾ, ਉਹਨੂੰ ਕੀ ਪਤਾ ਲੱਗਿਆ ਭਲਾ?
ਉਹ ਉਹ ਵੀ ਪੂਰੀਆਂ ਖਬਰਾਂ ਰੱਖਦਾ ਹੈ।
ਹੂੰ,
ਉਹ ਇੱਥੇ ਹੀ ਘਰ ਆ ਉਹਨਾਂ ਦਾ, ਖੇਲੋਂ ਕਾ ਮੈਂ ਜਾਣਦਾ।
ਆਹੀ ਆ ਹਨਾ ਮੈਨੂੰ ਲੱਗਦਾ।
ਆਹ ਤਾਂ ਛੋਟਾ ਬਾਰ ਹੈ, ਉਹ ਗਾਹਾਂ ਵਾਲਾ ਗੱ- ਵੱਡਾ ਬਾਰ ਹੈ, ਗੇਟ ਇੱਥੋਂ ਦੀ ਕਿੱਥੋਂ ਦੀ ਚੜੀ ਦਾ ਗਾਂਟੇ ਤੋਂ।
ਰੋੜੇ ਤਾਂ ਨਹੀਂ ਜਾਵੇਗਾ। ਓਏ ਰੌਕੀ ਦਾ ਘਰ ਵੀ ਆਹੀ ਬੀਹੀ ਚ ਆ ਗਿਆ।
ਓਏ ਓਲੇ ਹੋ ਕੇ ਵੜ ਜਾਂਗੇ।
ਰੌਕੀ ਨੂੰ ਵੀ ਨਾ ਪਤਾ ਲੱਗ ਜੇ ਵੀ ਆਵਲੇ ਘਰੇ ਆਉਂਦੇ ਨੇ।
ਓਏ ਇਹ ਜਿਹੇ ਵੇਲੇ ਕਿੱਥੇ ਘਰੇ ਖੜਦਾ ਹੂੰ ਯਾਰ, ਉਹਦਾ ਬਾਹਰ।
ਉਹ ਨਹੀਂ, ਆਵਲਾ ਕਹਿੰਦਾ ਦੋਨੇ ਪਾਸੇ ਉਂਗਲਾਂ ਲਾਉਂਦੇ ਨੇ।
ਓਏ ਉਹ ਨਹੀਂ, ਉਹ ਤਾਂ ਬਾਹਰ ਹੀ ਰਹਿੰਦਾ ਹੈ, ਮੈਨੂੰ ਪਤਾ ਉਹਦੇ ਬਾਰੇ ਯਾਰ।
ਓਏ ਐ ਸੰਗ ਜੀ ਲੱਗਦੀ ਤੈਨੂੰ ਓਏ।
ਉਹ ਨਹੀਂ ਸੰਗ ਲੱਗਦੀ ਯਾਰ, ਆਪਣਾ ਘਰ ਹੈ। ਤੂੰ ਬੋਲ ਮਾਰ।
ਠੀਕ ਆ। ਹਾਂ ਚਾਚੀ,
ਉਹ ਚਾਚੀ ਘਰੇ ਐ? ਮਾਰਦੇ ਬੋਲ ਬਾਣੀਆਂ।
ਦੀਨਾ ਤਾਂ ਹੈ ਨਹੀਂ ਯਾਰ ਕੋਈ।
ਉਹ ਗਾਹਾਂ ਹੋ ਕੇ ਬੋਲ ਮਾਰ ਲਾ ਯਾਰ, ਕੀ ਹੁੰਦਾ ਹੈ
ਓ ਚਾਚੀ, ਚਾਚੀ ਜੀ।
ਬੋਲ ਮਾਰ। ਉਹ ਆ ਜਾ ਤੂੰ, ਉਹ ਮੰਜਾ ਪਿਆ ਬਹਿਣੇ, ਆਪਣੇ ਹੀ ਘਰ ਆ ਯਾਰ, ਆ ਜਾਣਗੇ ਬਾਹਰ ਦੇ ਆਉਣਗੇ ਉਹ ਨਹੀਂ, ਆਪਣਾ ਹੀ ਹੈ ਸਾਰਾ ਘਰ।
ਓਏ ਤੂੰ ਸੰਗ ਜੰਮੀ ਨਹੀਂ ਮੰਨਦਾ ਯਾਰ, ਕੋਈ ਦੀਨਾ ਨਹੀਂ। ਚਾਚੀ ਜੀ
ਓਏ ਆ ਜਾ, ਬਹਿ ਜਾ, ਆ ਜਾਣਗੇ, ਆ ਜਾ, ਮੈਥੋਂ ਖੜਿਆ ਨਹੀਂ ਜਾਂਦਾ ਨਾ ਪਤਾ।
ਬਹਿ ਜਾ, ਚੰਗਾ ਤੂੰ ਬਹਿ ਜਾ, ਮੈਂ ਖੜਾ ਕੋਈ ਨਹੀਂ।
ਉਹ ਤੂੰ ਵੀ ਬਹਿ ਜਾ ਬਾਣੀਆਂ, ਡਰਿਆ ਨਾ ਕਰ।
ਉਹ ਯਾਰ ਤੂੰ ਉਹੀ ਗੱਲ ਫਿਰ ਜੱਟਾਂ ਵਾਲੀ ਕਰਦੇ ਹੁੰਦੀ ਸੀ।
ਬਹਿ ਜਾ, ਬਹਿ ਜਾ, ਆ ਜਾਣਗੇ ਕੋਈ ਨੀ।
ਲੈ ਬੇਟਾ, ਚਾਹ ਪੀ ਲੈ।
ਮੈਂ ਤਾਂ ਚਾਹ ਤਾਂ ਤੂੰ ਛੱਡ ਪਰੇ, ਮੈਨੂੰ ਤਾਂ ਬਹਿ ਜਾ ਤੂੰ, ਮੈਨੂੰ ਤਾਂ ਨਾ ਟੈਨਸ਼ਨ ਹੋਈ ਪਈ ਆ ਰਾਤ ਦੀ।
ਅੱਛਾ, ਖਾ ਦੀ।
ਮੈਨੂੰ ਪਤਾ ਲੱਗਿਆ ਪਿੰਡ 'ਚ, ਕਹਿੰਦੇ ਇੱਧਰ ਇੱਕ ਮੇਲੋ ਹੈ, ਇੱਧਰ ਘਰ ਹੈ ਉਹਨਾਂ ਦਾ, ਉਹ ਵੀ ਕਹਿੰਦੇ ਵੋਟਾਂ 'ਚ ਖੜੀ ਹੋ ਰਹੀ ਹੈ।
ਹਾਂ। ਅੱਛਾ। ਹਾਂ। ਆਏ ਵੋਟਾਂ 'ਚ ਖੜੀ ਕਿਵੇਂ ਹੋ ਜੂਗੀ?
ਕਹਿੰਦੇ ਆ, ਮੈਂ ਸੁਣਿਆ ਉਹ ਲੋਕਾਂ ਲਈ ਵੀ ਜਾਈ ਜਾਂਦੀ ਹੈ।
ਅੱਛਾ, ਜਾਈ ਜਾਣ ਦੇ ਲੋਕਾਂ ਥੱਲੇ, ਆਪੋ ਕੋਲ ਆਪਾਂ ਨੇ ਕੀ ਲੈਣਾ, ਆਪਾਂ ਕੀ ਲਈ ਬੈਠੇ ਆ ਉਹਨੂੰ ਹੈ, ਫਿਰਦੀ ਰਹਿਣ ਦੇ।
ਐਂ ਤਾਂ ਮੈਂ ਕਿਹਾ ਦੀ, ਮੈਂ ਕਿਹਾ ਐਂ ਤਾਂ ਅਸੀਂ ਕਾਹਨੂੰ ਹਾਰਦੇ ਆ।
ਅੱਛਾ। ਹਾਂ, ਨਾ ਆਉਣ ਮਿਲਣ ਦੇ ਮੈਨੂੰ ਕਿਤੇ, ਮੈਂ ਦੇਉ ਪਤਾ।
ਤੂੰ ਗਈ ਸੀ ਬੁੜੀਆਂ ਲਵੇ ਜਾ ਕੇ ਹੀ ਹੈ?
ਬੁੜੀਆਂ ਕੋਲੇ ਸਾਰੀਆਂ ਕੋਲੇ ਜਾ ਕੇ ਆਈ ਆ ਮੈਂ, ਸਾਰੀਆਂ ਆਪਣੇ ਨਾਲ ਨੇ।
ਕੀ ਕਹਿੰਦੇ ਆ? ਇੱਕ ਮਤਾ ਜਿਹੜਾ ਲੀਲੂ ਨਹੀਂ ਹੈਗਾ ਆਪਣੇ ਪਿੰਡ 'ਚ, ਨਸ਼ੇ ਜੇ ਕਰਦਾ ਜਿਹੜਾ, ਉਹ ਕੱਲ ਵੋਟਾਂ ਮੰਗਦਾ ਫਿਰਦਾ ਸੀ ਆਪਣੇ ਵਾਸਤੇ।
ਅੱਛਾ। ਨਸ਼ੇ ਕਰਦਾ, ਹਾਂ। ਅੱਛਾ, ਲੈ ਦੇਖ ਲੈ, ਵਧੀਆ ਫਿਰ।
ਹਾਂ, ਇੱਕ ਉਹ ਇੱਕ ਮੋਦੀ ਦਾ ਮੁੰਡਾ ਨਹੀਂ ਜਾਣਦੀ ਉਹਨੂੰ?
ਮੋਦੀ ਦਾ ਮੁੰਡਾ, ਅੱਛਾ, ਉਹ ਮਨ ਤਾਂ ਉਸਦਾ ਆਪਣਾ ਪ੍ਰਧਾਨ ਮੰਤਰੀ ਦਾ।
ਕਿਹੜੇ ਦਾ? ਨਹੀਂ, ਪ੍ਰਧਾਨ ਮੰਤਰੀ ਦਾ ਕਿੱਥੇ ਆ ਗਿਆ ਉਹ, ਮੋਦੀ ਬਾਣੀਆਂ ਦਾ, ਜਿੰਨਾ ਦੀ ਦੁਕਾਨ ਹੈ, ਉਹ ਵੀ ਉਹਦੇ ਨਾਲ ਸੀ।
ਹੋਰ ਹੋਰ ਕਿਹੜੇ ਦਾ? ਅੱਛਾ, ਬਾਣੀਆਂ ਦਾ, ਠੀਕ ਹੈ। ਅੱਛਾ ਅੱਛਾ ਅੱਛਾ, ਉਹਦੇ ਨਾਲ ਤੀ ਉਹਦੇ।
ਹਾਂ,
ਆਹਾ ਬਾਣੀਆਂ ਦਾ, ਫਿਰ ਇਹ ਕੁਛ ਖਾਂਦਾ ਪੀਂਦਾ ਨਹੀਂ ਹੈਗਾ।
ਇਹ ਤਾਂ ਖਾਂਦਾ ਨਹੀਂ। ਮੈਨੂੰ ਉਹ ਰਾਤ ਫੋਨ ਕਰਤਾ ਇਹਨਾਂ ਨੇ, ਕਹਿੰਦੇ ਵੀ ਇਸ ਤਾਂ ਔਖੇ ਹੋ ਰਹੇ ਵੀ ਸਾਡੇ ਤਾਂ ਹੈ ਨਹੀਂ ਖਾਣ ਪੀਣ ਨੂੰ।
ਅੱਛਾ, ਖਾਣ ਪੀਣ ਨੂੰ।
ਫਿਰ ਮੈਂ ਮੈਂ ਉਹਨਾਂ ਨੂੰ ਕਿਹਾ ਮੈਂ ਆ ਗਿਆ, ਮੈਂ ਤਾਂ ਦੋ ਮਿੰਟਾਂ 'ਚ।
ਅੱਛਾ
ਮੈਂ ਲੈ ਗਿਆ ਸੀ ਚੱਕ ਕੇ ਘਰੋਂ ਬੋਤਲ, ਤੇ ਠੇਕੇ ਤੋਂ ਉਹਨਾਂ ਨੂੰ ਬੀਅਰ ਬੂਰਾਂ ਹੀ ਲੈ ਕੇ ਦੇਤੀਆਂ, ਹੋਰ ਖਵਾ ਪਿਆ ਜੇ ਦਿੱਤਾ।
ਅੱਛਾ, ਲੈ ਗਿਆ ਜਾ। ਚਲੋ ਵਧੀਆ ਫਿਰ।
ਉਹ ਕਹਿੰਦੇ ਵੀ ਪੱਕੇ ਨੇ ਉਹ ਤਾਂ ਜਮੀ।
ਅੱਛਾ,
ਗੱਲ ਕਰ, ਇੱਕ ਪੰਗਾ ਦੀ ਉਹ ਖਾਂਦਾ ਨਹੀਂ ਦੀ ਕੁਛ।
ਉਹ ਕੁਛ ਖਾਂਦਾ ਫਿਰ ਐਂ ਕਰ, ਫਿਰ ਉਹਨੂੰ ਕੁਛ ਹੋਰ ਖਵਾ ਪਿਆ ਦਿਆ ਕਰੋ।
ਹੂੰ। ਉਹਨੂੰ ਮੈਂ ਲੈ ਕੇ ਜਾਊਂ, ਮੈਂ ਕਿਹਾ ਸੀ ਉਹਨੂੰ, ਮੈਂ ਮਾਨਸਾ ਲੈ ਕੇ ਜਾਊਂ।
ਐਂ ਕਰ ਲੈ। ਹਾਂ ਹਾਂ, ਉਹਨੂੰ ਕੁਛ ਹੋਰ ਖਵਾ ਪਿਆ ਦੇ, ਨਾਲੇ ਜਿਹੜੀ ਕੋਈ ਚੀਜ਼ ਉਹਨਾਂ ਦੀ ਦੁਕਾਨ ਤੋਂ ਸੌਦਾ ਸੱਪਾ ਕੋਈ ਚੀਜ਼ ਉੱਥੋਂ ਚੱਕ ਲਓ, ਵੋਟਾਂ ਬਹੁਤ ਨੇ ਉਹਨਾਂ ਕੋਲੇ।
ਹੂੰ ਹੂੰ ਵੋਟਾਂ ਤਾਂ ਹੈਗੀਆਂ, ਮੈਨੂੰ ਐ ਲੱਗਦਾ ਵੀ ਜੇ ਆਪਾਂ ਸੌਦਾ ਚੱਕ ਲਾਂਗੇ, ਬਾਣੀਆਂ ਦੀਆਂ ਵੋਟਾਂ ਆਪਾਂ ਨੂੰ ਹੀ ਪੈਣਗੀਆਂ ਸਾਰੀਆਂ।
ਹੈਂ, ਆਪਾਂ ਨੂੰ ਪੈਣੀ ਹੈ। ਹਾਂ, ਨਾ ਬਾਣੀਆਂ ਤਾਂ ਇੰਨੇ ਚ ਹੀ ਉਹ ਹੋ ਜਾਊਗਾ, ਆਪਾਂ ਸਾਰਾ ਸਮਾਨ ਉੱਥੋਂ ਹੀ ਚੱਕ ਲਿਓ, ਹਾਂ ਹੀ ਕਰ ਲਓ।
ਹਾਂ ਹਾਂ, ਠੀਕ ਹੈ।
ਹਾਂ, ਨਾ ਮੁੰਡੇ ਨੂੰ ਤੂੰ ਉਹਨੂੰ ਖਵਾ ਪਿਆ ਲਿਆ, ਸਮਝ ਨਹੀਂ ਕੁਛ ਖਾਂਦਾ ਪੀਂਦਾ।
ਮੈਂ ਤਾਂ ਉਹਨੂੰ ਐਂ ਵੀ ਕਹਿਤਾ, ਮੈਂ ਕਿਹਾ ਜੇ ਕਈ ਵਾਰੀ ਲੋੜ ਹੁੰਦੀ ਹੈ ਵੀ ਘਰੇ ਅ, ਆ ਜਾ ਕਰ, ਵੀ ਘਰੇ ਤੈਨੂੰ ਹੀ ਲਵਾ ਦਿਆ ਕਰਾਂਗੇ ਪੈਸੇ।
ਹਾਂ ਹਾਂ, ਘਰੇ ਉਹ ਠੀਕ ਹੈ, ਠੀਕ ਹੈ ਫਿਰ।
ਹੂੰ ਖਰਚਾ ਮੈਂ ਕਿਹਾ ਖੁੱਲਾ ਕਰਨਾ ਸੀ, ਬਸ ਆਪਾਂ ਛੱਡਣੀ ਨਹੀਂ ਐਤਕੀ ਤਾਂ ਸਰਪੰਚ ਹੀ ਲੈਣੀ ਹੈ।
ਹਾਂ, ਖੁੱਲਾ ਕਰਨਾ ਸੀ। ਹਾਂ ਹਾਂ, ਨਾ ਸ- ਸੱਚੀ ਗੱਲ ਹੈ ਨਾ ਸਰਪੰਚੀ ਭਾਈ ਫਿਰ ਆਏ ਹੈ, ਜੇ ਆਪਾਂ ਪੂਰਾ ਖਰਚਾ ਕਰਾਂਗੇ, ਪੂਰਾ ਲੋਕਾਂ ਨੂੰ ਖਵਾਵਾਂ ਪਿਆਵਾਂਗੇ, ਸਰਪੰਚੀ ਵੀ ਫੇਰ ਹੀ ਮਿਲੂ।
ਹੂੰ ਹੂੰ ਹਾਂ, ਬਾਕੀ ਜੇ- ਬਾਕੀ ਜਦੋਂ ਤੈਨੂੰ ਕੋਈ ਬੁੜੀਆਂ ਕਹਿੰਦੀਆਂ ਹੁੰਦੀਆਂ ਨੇ ਨਾ ਕੁਛ, ਉਹਨਾਂ ਨੂੰ ਵੀ ਚਾਹ ਚੂਹ ਪਿਆ ਦਿਆ ਕਰ, ਖਵਾ ਦਿਆ ਕਰ ਕੁਛ ਨਾ ਕੁਛ।
ਹੈ ਆਏ ਹੈਗਾ ਕਿਤੇ ਐ ਵੀ ਨਾ ਹੋ ਜਾਣ ਲੋਕ। ਹਾਂ, ਨਾ ਵਾਧੂ ਖਾ ਪੀ ਕੇ ਜਾਂਦੀਆਂ ਨੇ।
ਹਾਂ, ਉਹ ਪੱਕੀਆਂ ਹੋ ਜਾਣਗੀਆਂ ਜਮਾਂ।
ਹਾਂ, ਮੈਂ ਤਾਂ ਘਰੇ ਸੱਦ ਕੇ ਕਹਿ ਦਿੰਦੀ ਆ ਵੀ ਭਾਈ ਚਾਹ ਪਾਣੀ ਪੀ ਕੇ ਜਾਓ, ਤੇ ਕੋਈ ਮਠਿਆਈ ਦੀ ਲੋੜ ਹੈ ਮਠਿਆਈ ਖਾ ਕੇ ਜਾਓ, ਤੇ ਖਵਾਉਣੀ ਪਿਆਉਣੀ ਆ।
ਹੂੰ ਹਾਂ, ਜੇ ਕੋਈ ਜੇ ਕੋਈ ਲੋੜ ਹੈ ਮੈਨੂੰ ਦੱਸ ਦੀ, ਮੈਂ ਮਾਨਸਾ ਜਾਊਂਗਾ ਕੱਲ ਨੂੰ, ਮੈਂ ਲੈ ਆਊਂ ਹੋਰ।
ਐ ਨਹੀਂ। ਚੰਗਾ ਚੰਗਾ, ਐ ਕਰ ਲਾਂਗੇ।
ਠੀਕ ਹੈ, ਚੱਲ ਮੈਂ ਹੁਣ ਫਿਰ ਉਹਦੇ ਲਈ ਜਾ ਕੇ ਆਉਣਾ, ਬੈਨਰ ਜਿਹਾ ਬਣਨਾ ਦੇਣਾ ਇੱਕ, ਉਹ ਜਿਹੜਾ ਬਾਹਰ ਚਲਾਉਣਾ ਆਪਾਂ ਨੇ, ਉਹ ਪੁੱਛ ਕੇ ਆਉਣਾ ਵੀ ਕੀ ਬਣਿਆ ਉਹਦਾ।
ਹਾਂ ਠੀਕ ਹੈ, ਜਾਇਆ। ਅੱਛਾ ਅੱਛਾ, ਠੀਕ, ਜਾਇਓ ਫਿਰ, ਜਾਇਓ।
ਹੂੰ।
ਚੰਗਾ, ਠੀਕ ਹੈ।
ਉਹਨਾਂ ਨੂੰ ਤਾਂ ਮੈਂ ਕਿਹਾ ਹੀ, ਉੱਧਰ ਤਾਂ ਆਪਣੀਆਂ ਵੋਟਾਂ ਪੱਕੀਆਂ ਨੇ। ਹੁਣ ਚੱਲ ਕੀ ਬਣਦਾ ਪੁੱਛਾਂਗੇ ਘਰੇ, ਦੇਖਦੇ ਹਾਂ ਕੀ ਬਣਦਾ। ਲੈ ਇਹ ਕਿਉਂ ਆ ਰਹੇ ਨੇ?
ਉਹ ਆ ਗਈ ਚਾਚੀ। ਸਤਿ ਸ੍ਰੀ ਅਕਾਲ ਚਾਚੀ ਜੀ।
ਆ ਜਾਂਦੀ ਆ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਚਾਚੀ ਤਕੜੀ ਐ?
ਠੀਕ ਠਾਕ ਜੀ, ਵਧੀਆ ਪੁੱਤ।
ਬਹਿ ਜਾ ਚਾਚੀ।
ਰਾਈਟ। ਹੋਰ ਕਿਵੇਂ ਆਏ ਪੁੱਤ?
ਸਾਨੂੰ ਪਤਾ ਲੱਗਿਆ ਚਾਚੀ ਤੂੰ ਸਰਪੰਚ ਨਹੀਂ ਖੜੀ ਹੁੰਨੀ ਐ।
ਹਾਂਜੀ, ਵੋਟਾਂ ਤਾਂ ਤੇ ਪੁੱਛ ਕੇ ਆਈ ਸੀ, ਹੁਣ ਸਹੇਲੀਆਂ ਕੋਲ ਜਾ ਕੇ ਆਈ ਸੀ, ਉਹ ਵੀ ਕਹਿੰਦੀਆਂ ਨੇ ਉੱਠ।
ਅੱਛਾ।
ਹਾਂ।
ਅਸੀਂ ਵੀ ਆਈ ਆਏ ਆ ਵੀ ਸਰਪੰਚੀ ਤਾਂ ਤੁਹਾਨੂੰ ਹੀ ਦੇਣੀ ਆ ਫਿਰ।
ਅੱਛਾ। ਅੱਛਾ।
ਵੋਟਾਂ ਸਾਡੇ ਕੋਲੇ ਵਾਧੂ ਨੇ।
ਅਸੀਂ ਨਾਲ ਆ ਤੁਹਾਡੇ, ਤੁਹਾਡੇ ਨਾਲ ਆਹੀ ਗੱਲ ਕਰਨ ਆਏ ਆ ਜੀ।
ਠੀਕ ਹੈ, ਤੇ ਤੁਸੀਂ
ਤੁਸੀਂ ਐਂ ਕਰੋ, ਤਿਆਰੀ ਰੱਖੋ ਪੂਰਾ, ਜਾਇਆ ਕਰੋ ਆਪਦੀਆਂ ਸਹੇਲੀਆਂ ਕੋਲੇ। ਬਾਕੀ ਵੋਟਾਂ ਸਾਰੇ ਆਵਣੀਆਂ ਦੀਆਂ ਵੋਟਾਂ ਅਸੀਂ ਤੁਹਾਨੂੰ ਪਵਾ ਦਿਆਂਗੇ।
ਜਾ ਕੇ ਆਉਂਦੇ ਨੇ। ਠੀਕ
ਬਾਕੀ ਫਿਕਰ ਨਾ ਕਰਿਓ, ਪੂਰਾ ਅਸੀਂ ਬੈਠੇ।
ਠੀਕ।
ਬਸ ਸਾਡੇ ਵੀ ਧਿਆਨ ਰੱਖੋ, ਹੱਥ ਨੇ ਆਇਆ ਕਰਾਂਗੇ, ਦਾਰੂ ਦੂਰੂ ਉਹ ਪਿਆ ਦਿਆ ਕਰੋ ਸਾਨੂੰ।
ਹਾਂ ਹਾਂ,
ਠੀਕ ਹੈ।
ਅਸੀਂ ਆਈ ਆਏ ਸੀ ਨਾ, ਕਹਿੰਦੇ ਪਿੰਡ 'ਚ ਕਹਿੰਦੇ ਵੀ ਉਧਰੋਂ ਸਰਪੰਚੀ 'ਚ ਹੋਣਾ ਖੜਾ, ਅਸੀਂ ਆਖਿਆ ਲੈ ਫਿਰ ਤਾਂ ਗੱਲ ਬਣ ਗਈ ਵੀ ਸਰਪੰਚ ਚੰਗਾ ਹੋਵੇ ਕੋਈ ਪਿੰਡ ਨੂੰ।
ਹੋਰ ਮੇਰੀਆਂ ਸਹੇਲੀਆਂ ਕਹਿੰਦੀਆਂ ਖੜੀ ਹੋ।
ਹਾਂ ਸਹੀ ਹੈ ਜੀ ਫਿਰ।
ਹੋਰ।
ਸਾਡੇ ਕੋਲੇ ਗਿਆ ਸੀ ਮੈਂ, ਲੰਘਿਆ ਜਾਂਦਾ ਸੀ, ਉਹ ਭੋਲੇ ਦਾ ਮੁੰਡਾ ਜੋਧਾ, ਉਹ ਕਹਿੰਦਾ ਮੇਲੋਂ ਵੀ ਸਰਪੰਚੀ 'ਚ ਖੜੀ ਹੋਣ ਨੂੰ ਫਿਰਦੀ ਹੈ।
ਅੱਛਾ। ਹੋਰ ਕਹੀ ਜਾਂਦੇ ਨੇਗੇ, ਫਿਰ ਮੁੰਡਾ ਮੰਨਦਾ ਨਹੀਂ।
ਨਾ ਨਾ ਜੀ, ਕੋਈ ਗੱਲ
ਉਹਨੂੰ ਕੀ ਪਤਾ ਹੈ ਚਾਚੀ, ਜੋ ਤੂੰ ਜਿੱਤ ਗਈ ਉਹਨੂੰ ਗੱਡੀਆਂ ਟਰੈਕਟਰ ਦਵਾ ਦੇਗੀ, ਪੈਸਾ ਬਣੂਗਾ ਵਾਧੂ।
ਹਾਂ।
ਨਾਲੇ ਪਿੰਡ 'ਚ ਵਧੀਆ ਸਰਪੰਚ ਚਾਹੀਦਾ ਨਾ ਜੀ।
ਅੱਛਾ।
ਹੋਰ ਹੁਣ ਕੋਈ ਵਧੀਆ ਸੂਝਵਾਨ ਹੋਵੇ, ਇਹ ਤਾਂ ਉਹੀ ਪਹਿਲਾਂ ਵਾਲੇ ਤਾਂ ਉਹੀ ਗੱਲ ਫਿਰ ਹੈਂ।
ਚੱਲ ਤੁਸੀਂ ਪੂਰੀ ਉਹ ਕਰਿਓ, ਸਪੋਰਟ ਕਰਿਓ।
ਨਾ ਅਸੀਂ ਨਾਲ ਆ ਜੀ ਤੁਹਾਡੇ, ਆਹੀ ਤਾਂ ਹੀ ਆਏ ਆ ਫਿਰ।
ਹਾਂ।
ਨਾ ਚਾਚੀ, ਸਾਡੀ ਫੁੱਲ ਸਪੋਰਟ ਆ, ਬਸ ਤੁਸੀਂ ਹੱਥ ਨਾਲ ਹੀ ਨਿਗਾਹ ਰੱਖਿਆ ਕਰੋ ਸਾਡੇ ਕੋਲ।
ਹਾਂ
ਨਾ ਕੋਈ ਨਾ।
ਅਸੀਂ ਵੀ ਆਪ ਦਾ ਵੀ ਨਹੀਂ ਇੰਨਾ, ਪਰ ਅਸੀਂ ਲੋਕਾਂ ਨੂੰ ਵੀ ਨਾ ਜਿਹੜੇ ਹੁੰਦੇ ਨੇ ਪੀਣ ਖਾਣ ਵਾਲੇ ਉਹਨਾਂ ਨੂੰ ਵੀ ਕਰਨਾ ਪਿਆ ਕਰੂਗਾ।
ਠੀਕ ਆ।
ਆਇਆ ਕਰਨਗੇ ਸਾਡੇ ਨਾਲ ਦਸ ਵੀਹ ਬੰਦੇ ਹੱਥ ਨੇ।
ਹਾਂ
ਅੱਛਾ, ਚੱਲ ਕੋਈ ਗੱਲ ਨਹੀਂ, ਉਹ ਤਾਂ ਕਿਹੜਾ ਕੁਛ ਬਣੂਗਾ, ਉਹ ਤਾਂ ਆਪਾਂ ਦੇਣਾ ਹੀ ਹੈਗਾ।
ਹਾਂ ਹਾਂ
ਠੀਕ ਹੈ।
ਚਾਹ ਪਾਣੀ ਤਾਂ ਅਗਲੇ ਦਾ ਸਾਰਿਆਂ ਦਾ ਕਰਨਾ ਹੀ ਆਪਾਂ।
ਠੀਕ ਹੈ ਚਾਚੀ, ਠੀਕ ਹੈ।
ਹਾਂ, ਪਰ ਤੁਸੀਂ ਬਸ ਖਿਆਲ ਰੱਖਿਓ ਮੇਰੇ ਕਿੰਨੀ।
ਨਾ ਨਾ ਸਰਪੰਚੀ ਕਿਤੇ ਨਹੀਂ ਜਾਂਦੀ ਜੀ।
ਨਾ ਨਾ ਚਾਚੀ, ਤੁਸੀਂ ਚਿੰਤਾ ਨਾ ਕਰੋ, ਅਸੀਂ ਤਾਂ ਨੇਰੀਆਂ ਲਿਆ ਦਿਆਂਗੇ।
ਹਾਂ ਆਪਣੀ ਆ ਸਰਪੰਚੀ, ਤੁਹਾਡੀ ਆ, ਕੋਈ ਗੱਲ ਨਹੀਂ।
ਠੀਕ ਠੀਕ ਆ।
ਚੰਗਾ ਚਾਚੀ, ਜਾਂਦੇ ਹਾਂ ਅਸੀਂ,
ਠੀਕ ਆ ਭਾਈ, ਗੇੜਾ ਗੂੜਾ ਮਾਰ ਲਿਆ ਕਰੋ ਹੱਥ ਨੇ।
ਕੋਈ ਨੀ ਚਾਚੀ, ਕੋਈ ਨੀ,
ਮਾਰਾਂਗੇ ਹੱਥ ਨੇ ਗੇੜਾ, ਆਵਾਂਗੇ ਹੱਥ ਨੇ, ਆਵਾਂਗੇ
ਹੋਰ ਪੂਰੀ ਸਪੋਰਟ
ਹੁਣ ਤਾਂ ਗੇੜੇ
ਹੱਥ ਨੇ।
ਰੱਖਿਓ।
ਵੱਜਦੇ ਹੀ ਰਹਿਣੇ ਆ ਨਾ ਫਿਰ।
ਹੋਰ ਪੂਰੀ
ਹਾਂ
ਆ ਜਾ ਦੋਤੀ, ਇੱਥੇ
ਸਪੋਰਟ ਰੱਖਿਓ।
ਠੀਕ ਹੈ।
ਪ੍ਰੋਗਰਾਮ ਚੰਗਾ ਚੱਲੂਗਾ। ਉਹ ਚਾਚੀ ਤਾਂ ਬੜੀ ਤੇਜ਼ ਆ, ਪਾ ਦੂ ਸਾਰਾ ਕੁਛ ਆਪਾਂ ਨੂੰ।
ਪਹਿਲਾਂ ਤਾਂ ਇੱਕ ਕੈਂਡੀਡੇਟ ਸੀ, ਹੁਣ ਤਾਂ ਦੋ ਹੋ ਗਏ।
ਠੀਕ ਆ।
ਇੱਧਰਲੀ ਦੁਕਾਨ ਤੇ ਤਾਂ ਯਾਰ ਜੀ ਨਹੀਂ ਲੱਗਦਾ, ਇੱਧਰ ਹੀ ਬੈਠਿਆ ਕਰਾਂਗੇ ਰੋਜ਼। ਆ ਵੀ ਵਾਲਾ ਪਿਆ ਹੋਵੇ ਤਾਂ ਲੈ,
ਸਮਾਨ ਲੈਣਾ ਸੀ, ਉਹ ਆਹ ਦੇਖੋ ਕਰਿਆਨੇ ਦੀ ਦੁਕਾਨ ਹੈ, ਇੱਥੋਂ ਮਿਲ ਜੂ ਨਾ, ਪੁੱਛਦੇ ਆ।
ਕੰਪਿਊਟਰ ਭਰ ਰੱਖਿਆ।
ਚੱਲ ਰਾਮ ਰਾਮ ਲਾਲਾ ਜੀ, ਭੁਜੀਆ ਦੇ ਜੀ, ਭੁਜੀਆ ਦੇ ਜੀ ਲਾਲਾ ਜੀ।
ਰਾਮ ਰਾਮ ਭਾਈ, ਕਿਹੜਾ ਪੁੱਜਾ ਲੈਣਾ ਹੈ?
ਭੁਜੀਆ ਦੇ ਜੀ, ਆਹੀ ਪਾਪੜੀ ਵਾਲਾ
ਇੱਧਰੋਂ ਦੇਵਾਂਗਾ, ਇੱਧਰੋਂ ਉਹ ਦੂਜਾ ਦੇਵਾਂ ਵੱਡਾ?
ਪਾਪੜੀ ਵਾਲਾ ਦੇ, ਮਹਿੰਗਾ ਜਿਹਾ ਜੀ।
ਠੀਕ ਆ, ਠੀਕ ਆ।
ਲਾਲਾ ਜੀ, ਸ਼ੈਂਪੂ ਦਿਓ।
ਕੋਈ ਬੁੜੀ ਆਈ ਸੀ
ਹਾਂਜੀ।
ਹੈ? ਕੋਈ ਬੁੜੀ ਤਾਂ ਨਹੀਂ ਮੁੜ ਗਈ?
ਭੁਜੀਆ ਮੰਗਿਆ ਜੀ, ਭੁਜੀਆ ਮੰਗਿਆ ਮੈਂ ਦੱਸਦਾ।
ਬੁੜੀ ਤਾਂ ਨਹੀਂ ਮੁੜ ਗਈ ਮਾਂ ਕੋਈ?
ਨਾ ਜੀ ਨਾ ਜੀ, ਇੱਥੇ ਕੁਛ ਨਹੀਂ ਕੋਈ।
ਪੂਜਾ ਤਾਂ ਦਿੰਨਾ।
ਲਾਲਾ ਜੀ, ਸ਼ੈਂਪੂ ਦਿਓ।
ਕੋਈ ਯਾਰ ਬੁੜੀ ਆਈ ਆ ਉਰੇ।
ਨਾ ਲਾਲਾ ਜੀ, ਮੈਂ ਖੜਾ ਹਾਂ ਸੁੱਡੇ ਕੋਈ ਬਾਜ ਬੂਜ ਉਰੋਂ ਪਰਾਂ ਤੋਂ ਆਉਂਦੀ ਹੋਣੀ, ਮੈਂ ਤਾਂ ਆ ਖੜਾ।
ਕੋਈ ਮੋੜਨਾ ਨਹੀਂ ਕਿਸੇ ਨੂੰ।
ਨਾ ਨਾ ਜੀ ਲਾਲਾ ਜੀ, ਮੈਂ ਤਾਂ ਕਿਸੇ ਦਾ
ਮਸਾਂ ਗਾਹਕ ਆਉਂਦੇ ਨੇ।
ਲਾਲਾ ਜੀ, ਸ਼ੈਂਪੂ ਦੇ ਦਿਓ।
ਓਏ ਤੂੰ ਹੀ ਬੋਲੀ ਜਾਂਦਾ ਓਏ।
ਨਾ ਜੀ ਲਾਲਾ ਜੀ, ਮੈਂ ਵੀ ਬਾਅਦ ਚ ਕੋਈ ਫਰਕ ਹੋਵੇ ਕੋਈ ਤਾਂ ਹੋਵੇ, ਤੁਸੀਂ ਮਾਰੀ ਮਰੀ ਜਾਂਦੇ ਹੋ। ਮੈਂ ਸਮਝ ਗਿਆ ਗੱਲ।
ਦੁਬਾਰੇ ਬੋਲ ਕੇ ਦਿਖਾ ਮੈਨੂੰ ਤਾਂ।
ਨਾ ਲਾਲਾ ਜੀ, ਮੈਂ ਤਾਂ ਬੰਦਿਆਂ ਨੂੰ ਬੋਲੀ ਜਾਣਾ ਭੁਜੀਆ ਦੇ।
ਮੈਂ ਤਾਂ ਫੇਰ ਹੀ ਪੁੱਛਿਆ ਤੂੰ ਮੈਨੂੰ ਤਾਂ ਬੋਲ ਕੇ ਦਿਖਾ, ਮੈਨੂੰ ਪਤਾ ਲੱਗ ਗਿਆ ਤੂੰ ਹੀ ਬੋਲ।
ਕਿਵੇਂ ਬੋਲ? ਚੱਲ ਬੋਲ ਦਿੰਨੇ ਲਾਲਾ ਜੀ। ਲਾਲਾ ਜੀ, ਸ਼ੈਂਪੂ ਦਿਓ।
ਉਹ ਕਮਾਲ ਆ ਯਾਰ, ਕਮਾਲ ਦਾ ਬੰਦਾ ਤੂੰ ਤਾਂ।
ਕਿਉਂ ਲਾਲਾ ਜੀ?
ਕੀ ਉਹਨਾਂ ਲਾ ਦੀ ਐ ਕਰ, ਇੱਧਰ ਆ, ਭੁਜੀਆ ਤਾਂ ਫੇਰ ਦੇ ਉਹ ਤੂੰ ਭੁਜੀਆ ਤੂੰ ਦੇਊ, ਤੂੰ ਰੇ ਆ ਪਹਿਲਾਂ, ਕੰਮ ਦਾ ਬੰਦਾ ਤੂੰ।
ਭੁਜੀਆ ਤਾਂ ਦੇ ਦਿਓ ਜੀ। ਉਹ ਦੇ ਦਿਓ ਲਾਲਾ ਜੀ, ਮੈਂ ਦੂਰ ਜਾਣਾ ਜੀ ਤਾਂ ਕਰਕੇ ਆ।
ਬੈਠ
ਜੀ ਲਾਲਾ।
ਤੂੰ ਯਾਰ, ਗਾਣੇ ਗੁਣੇ ਗਾ ਲੇਂਗਾ?
ਉਹ ਕਿਹੜਾ ਗਾ ਜੀ, ਕਿਤੇ ਕਿਤੇ ਗਾ ਲੈਨੇ ਮਾੜਾ ਮੋਟਾ ਬਹਿ ਕੇ।
ਉਹ ਤੇਰੇ ਤਾਂ ਗੁਣੀ ਬੜਾ ਤਕੜਾ, ਤੇਰੀ ਤਾਂ ਬਾਜ ਤੋਂ ਕੰਮ ਲਵਾਂਗੇ ਤੈਨੂੰ ਤਾਂ ਨਾ।
ਉਹ ਟੋਂਟੀ ਆ ਕੌਣ ਬਾਹਰ ਰੱਖਿਆ ਓਏ?
ਓਏ ਆਇਆ ਲੀਲੂ ਲੰਘਿਆ, ਆਪਣਾ ਤਾਂ ਪ੍ਰੋਗਰਾਮ ਬਣੂਗਾ, ਤੂੰ ਆ ਸੀ।
ਉਹ ਕੀ ਪ੍ਰੋਗਰਾਮ ਬਣੂਆ?
ਇਹਦੀ ਤਾਂ ਬਾਜ ਹੀ ਬਾਹਲੀ ਕੰਮ ਦੀ ਐ।
ਆਈ ਨਹੀਂ।
ਹਾਂ।
ਕੀ ਇਹ ਚਮਕੀਲਾ ਗਾਉਂਦਾ ਓਏ?
ਓਏ ਤੂੰ ਕੀਲਾ ਕਾਹਨੂੰ, ਬੰਦਿਆਂ ਵਾਲੀ ਬਾਜ ਤਾਂ ਕੱਢਦੇ ਹੁੰਦੇ ਨੇ ਬੰਦੇ, ਤੀਵੀਂ ਵਾਲੀ ਬਾਜ ਵੀ ਕੱਢ ਲੈਂਦਾ।
ਹੂੰ। ਉਹ ਮੈਨੂੰ ਮੂੰਹ ਤੋਂ ਤਾਂ ਉਹੀ ਲੱਗਦਾ ਹੈ ਓਏ, ਕਿਹੜਾ ਮ- ਗਾਊ ਇਹ ਗੀਤ?
ਇਹਨੂੰ ਆਪਾਂ ਗਾਇਕ ਬਣਾਉਣਾ, ਗਾਇਕ। ਤੂੰ ਖੜ ਜਾ, ਤੂੰ ਕੋਈ ਗਾਣਾ ਸੁਣਾ ਬਈ।
ਹਾਂ ਬਈ, ਕਿਹੜਾ ਸੁਣਾਵਾਂ ਜੀ?
ਸੁਣਾ ਕੋਈ ਗਾਣਾ ਸੁਣਾ।
ਓਏ ਤੂੰ ਤੇ ਇਹਦਾ ਜਸਵਿੰਦਰ ਬਰਾੜ ਨੂੰ ਕਿਤੇ ਮਿਰਜ਼ਾ ਨਾ ਗਾਣੇ, ਕਿਹੜਾ ਗਾਊ ਗੀਤ ਓਏ?
ਉਹ ਯਾਰ ਕੰਮ ਲਵਾਂਗੇ, ਤੂੰ ਸਮਝਦਾ ਨਹੀਂ ਯਾਰ ਲੀਲੂ ਗੱਲ, ਤੂੰ ਸੁਣਾ।
ਓਏ ਮਰ ਜਾਂਦਾ।
ਗਾਣਾ ਸੁਣਾਦਾ ਬੰਦੇ ਦੀ ਆਵਾਜ਼ ਚ ਕਿ ਬੁੜੀ ਦੀ?
ਬੁੜੀ ਦੀ ਚ ਸੁਣਾ, ਬੰਦੇ ਚ।
ਲੈ ਲੈ ਸਰਪੰਚੀ ਤੇ ਤਾਂ ਆਪਾਂ ਸਰਕਾਰੀ, ਲੈ ਲੈ ਸਰਪੰਚੀ ਵੇ ਆਪਾਂ ਸਰਕਾਰੀ ਪੈਸਾ ਖਾਵਾਂਗੇ, ਲੈ ਲੈ ਸਰਪੰਚੀ ਵੇ ਆਪਾਂ ਸਰਕਾਰੀ ਪੈਸਾ ਖਾਵਾਂਗੇ।
ਕਿਹਾ ਸੀ ਨਾ ਤੈਨੂੰ।
ਓਏ ਤਾਂ ਪਾਣੀ ਭੈੜੀ ਚੀਜ਼ ਆ ਓਏ।
ਬਸ ਫਿਰ ਇਹ ਤੋਂ ਕੰਮ ਲਵਾਂਗੇ।
ਠੀਕ ਹੈ।
ਐਂ ਕਰ, ਤੂੰ ਕਰਦਾ ਕੀ ਐ?
ਬਾਈ ਆਹੀ ਘਰ ਦਾ ਕੰਮ ਆ ਬਸ, ਹੋਰ ਕੀ ਬਸ।
ਵਿਹਲੇ ਹੀ ਫਿਰਦਾ ਮਤਲਬ?
ਹਾਂ ਵਿਹਲੇ ਹੀ ਬਾਈ।
ਤੈਨੂੰ ਅਸੀਂ ਰੁਜ਼ਗਾਰ ਦੇਵਾਂਗੇ।
ਠੀਕ ਆ ਬਾਈ।
ਹੈਂ, ਤੈਨੂੰ ਤੂੰ ਸਾਡੇ ਕੋਲੇ ਆਉਣਾ, ਤੈਨੂੰ ਅਸੀਂ ਰੁਪਈਆ ਦੇ ਦਾਂਗੇ, ਹਜ਼ਾਰ ਰੁਪਈਆ ਦੇਵਾਂਗੇ।
ਯਾਰ ਬਾਈ ਯਾਰ ਸੱਚੀ ਗੱਲ ਹੋਵੇ।
ਹਾਂ।
ਤੂੰ ਬਾਣੀਆਂ ਕਿੱਥੋਂ ਦੇ ਦੀਆਂ ਹਜ਼ਾਰ ਰੁਪਇਆ ਓਏ?
ਉਹ ਤੂੰ ਲੈ ਲਈ ਦੋ ਮਿੰਟ।
ਉਹ ਛੋਟਿਆਂ ਵਾਲਾ ਤੈਨੂੰ ਭੈਣ ਬਿਸਕੁਟਾਂ ਦੀ ਡੱਬੀ ਨਾਲ ਚੱਕਣ ਨਹੀਂ ਦਿੰਦਾ।
ਉਹ ਯਾਰ ਇਹਦੀ ਛੱਡ ਗੱਲ, ਤੂੰ ਮੇਰੀ ਗੱਲ ਸੁਣ, ਤੈਨੂੰ ਹਜ਼ਾਰ ਰੁਪਈਆ ਦਊਂ ਮੈਂ, ਅਸੀਂ ਦੇਵਾਂਗੇ, ਠੀਕ ਹੈ?
ਓਏ ਮਰੀ ਨਾ।
ਤੇਥੋਂ ਗਾਣਾ ਗਵਾਉਣਾ ਬੰਦਾ, ਬੰਦੇ ਦੀ ਆਵਾਜ਼ ਵੀ ਆਉਂਦੀ ਹੈ ਤੈਨੂੰ, ਤੀਂ ਵਾਲੀ ਵੀ। ਪਹਿਲਾਂ ਤੂੰ ਐਂ ਦੱਸ, ਤੇਰਾ ਨਾਂ ਕੀ ਹੈਗਾ?
ਉਹ ਮੈਨੂੰ ਪਤਾ ਉਹਦਾ ਨਾ, ਮੈਂ ਤੈਨੂੰ ਬਾਣਾ ਘੰਟਾ।
ਨਹੀਂ,
ਖੜ ਜਾ, ਪਹਿਲਾਂ ਨਾਂ ਤਾਂ ਪੁੱਛ ਲਈਏ ਜੀ।
ਮੈਨੂੰ ਮਹਿੰਦਰ ਕਹਿੰਦਾ ਤੇਰੇ ਬਾਈ ਨੂੰ।
ਨਾਂ ਐ ਤੇਰਾ ਮਹਿੰਦਰ ਹੈ?
ਹਾਂ ਬਾਈ।
ਲੀਲੂ, ਐਂ ਕਰ, ਇਹਦਾ ਕੋਈ ਆਪਾਂ ਗਾਇਕਾਂ ਜਾਂ ਨਾਂ ਧਰਨਾ ਹੈ, ਜਿਹੜੇ ਖਾੜੇ ਜਿਹੇ ਲਾਉਂਦੇ ਨੇ, ਸੋਚ ਮਾੜਾ ਜਿਹਾ।
ਸੋਚਦੇ ਆ ਫਿਰ, ਖੜ ਜਾ।
ਨਾ ਇਹਦਾ ਚੱਕ ਮਾਰ ਧਰਦੀ।
ਚੱਕ ਮਾਇਆ ਯਾਰ, ਹੁਣ ਤੂੰ ਤੀ ਚੱਕ ਮਾਇਆ ਨਾ ਕਰੀਏ ਮੇਰਾ।
ਹੋਰ ਹੁਣ
ਐਂ ਕਰ, ਇਹਦਾ ਨਾ ਆਪਾਂ ਚੌਂਕ ਚੌਂਕੀ ਨਾ ਧਰ ਦਿੰਦੇ ਆ।
ਚਮਕ ਚਮਕੀਲਾ, ਓਕੇ ਆ, ਇਹੀ ਧਰਦੇ ਆ ਬਸ। ਅੱਜ ਦੀ ਤੂੰ ਚਮਕ ਚਮਕੀਲਾ ਹੈ।
ਠੀਕ ਹੈ ਬਾਈ।
ਫੋਨ
ਮਾੜਾ ਮੋਟਾ।
ਹਜ਼ਾਰ ਰੁਪਇਆ ਤਾਂ ਦੇਵੋਗੇ ਮੈਨੂੰ ਪੱਕਾ?
ਹਜ਼ਾਰ ਰੁਪਿਆ ਦਾ ਤੂੰ ਟੈਕਸ ਨਾ ਲੈ ਪੂਰਾ। ਮੇਰੀ ਗੱਲ ਸੁਣ, ਤੂੰ ਐਂ ਦੱਸ ਵੀ ਤੇਰੇ ਕੋਲ ਫੋਨ ਹੈਗਾ?
ਹਾਂ, ਹੈਗਾ ਬਾਈ।
ਮੈਨੂੰ ਫਿਰ ਨੰਬਰ ਲਿਖਿਆ ਦੇ।
ਅਠਾਨਵੇਂ ਛੇ ਛੱਬੀ ਇਕਾਨਵੇਂ ਅੱਠ ਪੈਂਤੀ।
ਬਸ ਮੈਂ ਫੋਨ ਕਰੂੰ।
ਉਹ ਤੂੰ ਐਂ ਕਰੀ, ਉਹ ਬਹੀ ਤੇ ਲਿਖਣੀ ਆਪ ਦੇਣ ਦੇ ਜਾਣੀ ਤੇ ਲੋਕਾਂ ਮਨੀ ਪੈਸੇ ਲਿਖਦੇ ਹੋ, ਢਾ ਦੇਗਾ ਹੱਥ ਤੋਂ।
ਉਹ ਯਾਰ ਹਟ ਜਾ ਲੀਲੂ ਯਾਰ, ਤੂੰ ਤਾਂ ਉਹੀ ਯਾਰ। ਮੇਰੀ ਗੱਲ ਸੁਣ, ਅਸੀਂ ਜਿੱਥੋਂ ਗਾਣੇ ਗਵਾਵਾਂਗੇ, ਪੂਰਾ ਤਿਆਰ ਸ਼ਿਆਰ ਹੋ ਗਿਆ ਜੀ, ਗਾਇਕ ਬਣ ਕੇ ਆਈ।
ਠੀਕ ਹੈ ਬਾਈ।
ਠੀਕ ਹੈ? ਤੈਨੂੰ ਹਜ਼ਾਰ ਰੁਪਇਆ ਦੇਵਾਂਗੇ।
ਠੀਕ ਹੈ।
ਹੋਰ ਤੇਰਾ ਕੁਝ ਨਹੀਂ ਕਰਨਾ ਤੂੰ।
ਮੁੱਕਰਿਓ ਨਾ।
ਲੈ, ਫੋਨ ਕਰਿਆ, ਤੂੰ ਆ ਨਹੀਂ ਉਹਦੀ।
ਠੀਕ ਹੈ ਬਾਈ।
ਉਹਦਾ ਹੁਣ ਤਿਆਰੀਆਂ ਤੂਰੀਆਂ ਕਰ ਲਾ।
ਬਸ ਠੀਕ ਹੈ ਬਾਈ।
ਜੇ ਕੋਈ ਗਾਣਾ ਗੁਣਾ ਲਿਖਣਾ ਹੋਵੇ ਸਰਪੰਚ ਤੇ ਲਿਖ ਲਈ, ਉਹ ਗਾਉਣਾ ਹੈ।
ਜਵਾਨ ਦੇ ਤਾਂ ਬਾਲੇ ਪੱਕੇ ਐ ਸੀ।
ਹਾਂ,
ਨਾ ਨਾ, ਠੀਕ ਹੈ। ਪੂਜੀਆ ਦੇ ਬਾਈ ਯਾਰ, ਮੈਂ ਜਾਣਾ ਫਿਰ।
ਉਹ ਭੁਜੀਏ ਦੀ ਛੋਟੀ ਗੱਲ ਕਰਤੀ, ਭੁਜੀਆ ਦਿੰਨਾ ਤੈਨੂੰ।
ਹੋਰ ਦੇ ਬਾਈ ਯਾਰ।
ਲੀਲੂ ਯਾਰ, ਇਹ ਤਾਂ ਕੰਮ ਹੀ ਬਣ ਗਿਆ ਆਪਣਾ। ਐਂ ਕਰ, ਤੂੰ ਐਂ ਛਾਈ ਲੈ ਜਾ ਯਾਰ, ਪੈਸੇ ਪੂਸੇ ਵੀ
ਬਾਲਾ ਤਗੜਾ ਸੀ।
ਆ ਪੈਸੇ ਲੈ ਲਓ।
ਰਹਿਣ ਦੇ ਪੈਸੇ, ਬਸ ਤੂੰ ਮੇਰਾ ਫੋਨ ਆ ਜੀ।
ਉਹ ਰਹਿਣ ਦੇ, ਇਹਦਾ ਕੰਮ ਦਾ ਬੰਦਾ ਮਿਲ ਗਿਆ ਤੂੰ ਵੀ, ਆਪਾਂ ਹੋਰ ਠੱਗ ਲਾਂਗੇ ਫਿਰ।
ਆਹ ਸਾਲਾ ਤਾਂ ਕੰਮ ਤਾਂ ਰੋਜ਼ ਕਹਿੰਦਾ ਸੀ ਮੈਨੂੰ।
ਆਲੇ ਉਹ ਕਰਦਾ ਕੁਝ ਆ ਕੁਝ।
ਉਹ
ਉਹ ਦੋਤੀ ਤੂੰ ਹਜ਼ਾਰ ਰੁਪਇਆ ਕਿੱਥੋਂ ਦੇ ਮੈਨੂੰ ਓਏ?
ਤੈਨੂੰ ਪਤਾ ਨਹੀਂ ਗੱਲ ਦਾ, ਆਪਾਂ ਕੀ ਕਰਨਾ ਹੈ? ਆਪਾਂ ਰੋਕੀ ਸਰਪੰਚ ਨੂੰ ਲਾਵਾਂਗੇ ਉਂਗਲ।
ਬੜਾ ਜਗਾੜੀ ਬੰਦਾ ਪੈਣਾ ਬਾੜੀਆਂ ਤੋਂ।
ਵੀ ਗੱਲ ਸੁਣ ਮੇਰੀ ਸਾਰੀ, ਵੀ ਆਪਾਂ ਲੈਂਦਾ ਗਾਇਕ, ਆਪਾਂ ਲਵਾ ਦਾਂਗੇ ਉੱਥੇ ਪੈਸੇ ਉਹਦੇ ਪੂਰੇ ਕਰਾਂਗੇ, ਇਹਨੂੰ ਤਾਂ ਦਸ ਹਜ਼ਾਰ ਰੁਪਏ ਦੇਵਾਂਗਾ ਗਾਇਕ ਨੂੰ, ਹਜ਼ਾਰ ਰੁਪਏ ਨੂੰ ਦੇ ਕੇ ਬਾਕੀ ਆਪਣੀ ਜੇਬ 'ਚ।
ਹੂੰ ਬੜਾ ਜਗਾੜੀ ਬੰਦਾ ਉਹ ਇਹਨੂੰ।
ਨਾਲੇ ਨਾਲੇ ਕੋਈ ਗਾਇਕ ਨਹੀਂ ਕਹਿ ਦਾਂਗੇ ਗਾਇਕ ਬਾਹਰੋਂ ਮੰਗਾਇਆ ਗਿਆ, ਨਾਲੇ ਚਮਕ ਚਮਕੀਲਾ ਨਾਂ ਰੱਖ।
ਇਹ ਪੈਸੇ ਸ਼ਾਮ ਤੇ ਰੱਖ ਲਾਂਗੇ, ਮਗਰੋਂ ਕੰਮ ਆਉਣਗੇ।
ਕੰਮ ਤਾਂ ਆਪਣੇ ਕਿਤੇ ਹੀ ਲੈ ਲੈ।
ਤੂੰ ਨਾ ਕੰਜਰ ਦੀ ਦੁਕਾਨ ਸੌਦਾ ਬਾਹਰੋਂ ਮੇਰਾ ਹਿੱਸਾ ਰੱਖ ਦਿਓ।
ਤੀਹ ਰੁਪਈਆ ਦਾ ਭੁਜੀਆ ਲੱਗਿਆ ਗਾ।
ਠੀਕ ਹੈ ਗੱਲ।
ਬਣ ਗਿਆ ਕੰਮ ਆਪਣਾ।
ਚੱਲ ਚੰਗਾ। ਉਹ ਤੀ ਅੱਜ ਆਹ ਦੁਕਾਨ ਤੇ ਬੈਠਾ, ਉਧਰ ਨਹੀਂ ਗਿਆ ਓਏ?
ਓਏ ਹੁਣ ਤਾਂ ਇੱਧਰ ਹੀ ਆ ਜਾ, ਇੱਧਰ ਹੀ ਬੈਠਿਆ ਕਰੂੰ ਮੈਂ ਤਾਂ।
ਉਧਰ ਕੌਣ ਹੁੰਦਾ?
ਉਧਰ ਦਾ ਉਧਰ ਤਾਂ ਕੋਈ ਹੋਵੇ ਯਾਰ, ਜੀ ਨਹੀਂ ਲੱਗਦਾ ਉੱਥੇ ਨਾ। ਇੱਧਰ ਨਾਲ ਤੇਰੇ ਘਰ ਨੇੜੇ ਆ, ਉਰੇ ਆ ਜਾ ਕਰ।
ਜਦਿਆਂ ਤੂੰ ਵੀ ਲਾਲਚ ਨੇ ਪੱਟਤਾ ਬਾਣੀਆਂ।
ਓਏ ਬਸ ਤੂੰ ਆ ਜੁਗਾੜ ਦੇਖੀ ਆਪਣਾ ਚੱਲਦਾ।
ਚੰਗਾ ਫਿਰ ਮੈਂ ਤਾਂ ਜਾਣਾ।
ਮਿਲਦੇ ਆ ਰੋਕੀ ਕੋਲੇ, ਚੰਗਾ ਹੱਥ ਨੇ।
ਆਉਂਦੀ ਨਜ਼ਾਰੇ ਆਉਂਦੇ ਆ ਨਾ ਜਮਾਂ,
ਜਮਾਂ ਸੀਤ ਲਹਿਰੀ ਹੈ।
ਜਮਾਂ ਸਵਾਦ ਆਈ ਜਾਂਦਾ ਹੈਗਾ।
ਓਏ ਉਹ ਨਹੀਂ ਹੁੰਦਾ ਓਏ।
ਓਏ ਉਹ ਗੁਰਨਾਮ ਨਾਲ ਰਹਿੰਦਾ ਜਿਹੜਾ ਗੋਰਾ,
ਹਾਂ, ਪੂਰਾ ਉਹਦਾ ਸਾਰਾ ਕੰਮ ਇਹੀ ਸਾਂਭਦਾ।
ਇਹਨੂੰ ਬੋਣ ਮਾਰ ਓਏ।
ਗੋਰੇ ਬਾਈ
ਹਾਂ ਬਾਈ,
ਆਇਓ ਬਾਈ ਯਾਰ।
ਉਰੇ ਆਇਓ ਬਾਈ ਜੀ।
ਆ ਗਿਆ ਆ ਗਿਆ।
ਹੋਰ ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਬਾਈ ਬਾਈ
ਹੋਰ ਬਾਈ ਠੀਕ ਹੈ?
ਹਾਂ ਹਾਂ ਵਧੀਆ, ਤੁਸੀਂ ਦੱਸੋ ਕਿਵੇਂ ਚੱਲਦਾ?
ਆਪਾਂ ਤਾਂ ਚੰਨੀ ਜਾਂਦਾ ਤੋਰੀ ਫੁਲਕਾ ਆ ਨਜ਼ਾਰੇ ਆਈ ਜਾਂਦੇ, ਸੁਰਗਾਂ 'ਚ ਬੈਠੇ ਆ।
ਬਸ ਆਹੀ ਟਾਈਮ ਪਾਸ
ਅੱਛਾ, ਕੰਮ ਕੁੰਮ ਨਹੀਂ ਕਰਦੇ ਕੋਈ?
ਸਾਡੇ ਕਿਹੜਾ ਮੋਨੂ ਹੋਰੇ ਰੋਂਦੇ ਆ,
ਕੰਮ ਤਾਂ ਚੱਲੀ ਜਾਂਦੇ ਆ ਬਾਈ ਯਾਰ। ਉਸ
ਅਸੀਂ ਤਾਂ ਬਸ ਤੋਰੀ ਫੁਲਕੇ ਹੀ ਚਲਾਉਣਾ।
ਅੱਛਾ, ਸਾਡਾ ਜਮਾ ਪੂਰਾ ਵਧੀਆ ਚੱਲੀ ਜਾਂਦਾ, ਸਾਰੇ ਪਿੰਡਾਂ 'ਚ ਵਧੀਆ ਸਮਾਜ ਭਲਾਈ ਦੇ ਕੰਮ ਚੱਲੀ ਜਾਂਦੇ ਨੇ।
ਤੁਸੀਂ ਦੱਸੋ ਤੁਹਾਡਾ ਕਿਵੇਂ ਚੱਲਦਾ ਸਾਰਾ?
ਗੁਰਨਾਮ ਕਰੀ ਜਾਂਦਾ ਕੰਮ ਤਾਂ ਬਾਹਰਲੇ ਪਿੰਡਾਂ 'ਚ ਵੀ ਕਰਦਾ
ਵਧੀਆ ਗੱਲ ਹੈ ਯਾਰ,
ਹਾਂ ਹਾਂ, ਫੁੱਲ ਹੁਣ ਤਾਂ ਸਾਰੇ ਕਿਤੇ ਲਗਭਗ ਆਪਣੇ ਏਰੀਏ 'ਚ ਤਾਂ ਸਾਰੇ ਕਿਤੇ ਹੀ ਕਰਦੇ ਆ।
ਗੁਰਨਾਮ।
ਵਧੀਆ ਗੱਲ ਹੈ।
ਕਿਵੇਂ ਕਰੋਗੇ ਫਿਰ, ਤੁਸੀਂ ਵੀ ਹੋਵੋਗੇ ਸਰਪੰਚੀ 'ਚ ਖੜੇ?
ਨਾ ਨਾ ਬਾਈ, ਫਿਰ ਇੱਧਰ ਫਿਰ ਸਾਨੂੰ ਇੱਧਰ ਨਹੀਂ ਲੋਟ ਆਉਂਦਾ ਨਾ, ਜੇ ਅਸੀਂ ਉੱਧਰਲੀ ਸਾਈਡ ਵਗ ਗਏ ਫਿਰ ਆ ਸਮਾਜ ਭਲਾਈ ਦੇ ਕੰਮ ਨਹੀਂ ਹੋਣੇ ਸਾਤੋਂ।
ਟਾਈਮ ਨਹੀਂ ਲੱਗਦਾ ਨਾ ਫਿਰ ਸਰਪੰਚ ਦੀ ਉਲਝਣ ਦਾ ਬਾਈ।
ਟਾਈਮ ਤਾਂ ਘਰੇ ਆਉਣ ਦਾ ਮਸਾਂ ਲੱਗਦਾ ਗਾ ਸਾਰਾ।
ਊਂ ਬਾਈ ਕਹਿੰਦੇ ਨੇ ਯਾਰ ਵੀ ਗੁਰਨਾਮ ਵਰਗਾ ਸਰਪੰਚ ਨਹੀਂ ਆਉਣਾ, ਇਹ ਤਾਂ ਸਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ, ਤੁਹਾਨੂੰ ਵੀ ਪਤਾ ਵੀ ਪਿੰਡ ਸਮਝੂਗਾ।
ਨਹੀਂ ਬਾਈ, ਫਿਰ ਨਾ ਸਾਨੂੰ ਔਖਾ ਹੋ ਜਾਂਦਾ ਫਿਰ ਵੀ।
ਅਸੀਂ ਤਾਂ ਤੁਹਾਡੇ ਨਾਲ ਫੁੱਲ ਖੜ ਜਾਂਗੇ, ਵੋਟਾਂ ਵੀ ਬਹੁਤ ਆ ਸਾਡੀਆਂ।
ਸਾਰਾ ਪਿੰਡ ਹੀ ਕਹਿੰਦਾ ਗਾ ਵੀ ਆਪਾਂ ਗੁਰਨਾਮ ਨੂੰ ਕਰਾਂਗੇ।
ਨਾ ਨਾ, ਹੋਰ ਬੰਦੇ ਵਾਧੂ ਹੋਰ ਖੜੇ ਹੋ ਜਾਣਗੇ, ਅਸੀਂ ਤਾਂ ਕੀ ਲੈਣਾ ਇਹ ਚੀਜ਼ਾਂ ਤੋਂ, ਆਹ ਲੜਾਈ ਵਾਲਾ ਕੰਮ ਹੀ ਆ।
ਉਹ ਯਾਰ ਉਹ ਤਾਂ ਦਾਰੂਆਂ ਦੂਰੂਆਂ ਪਿਆਉਂਦੇ ਨੇ ਵੀ ਇਹੋ ਜਿਹੇ ਕੰਮ ਕਿੱਥੇ ਹਿਸਾਬ 'ਚ ਹੁੰਦੇ ਆ, ਇਹੋ ਜਿਹਾ ਗਾਹਾਂ ਲੱਲਰ ਲਾਉਣਗੇ।
ਨਹੀਂ ਬਈ, ਸਾਡਾ ਤੋਂ ਦੇਖ ਆਇਆ ਨਹੀਂ ਨਾ ਹਿਸਾਬ 'ਚ। ਬਾਈ ਨੂੰ ਵੀ ਮੈਂ ਕਿਹਾ ਇੱਕ ਵਾਰ ਪੁੱਛਿਆ ਤਾਂ ਹੈਗਾ ਸੀ, ਬਾਈ ਕਹਿੰਦਾ ਨਾ, ਇਹ 'ਚ ਤਾਂ ਹੋਣਾ ਨਹੀਂ ਖੜਾ।
ਦੇਖ ਲਓ ਬਾਕੀ ਅਸੀਂ ਤਾਂ ਸਹਿਮਤ ਹਾਂ ਹਨਾ ਬਾਈ ਤੁਹਾਡੀ ਗੱਲ ਨਾਲ।
ਆਪਾਂ ਤਾਂ ਸਿਰਾ ਲਾ ਦਿਆਂਗੇ ਤੋਤੀ।
ਅਸੀਂ ਤਾਂ ਇਹ ਗੱਲ ਵੀ ਕਹੀ ਸੀ ਵੀ ਸਰਬਸੰਮਤੀ ਨਾਲ ਗੁਰਨਾਮ ਨੂੰ ਚੁਣਨਾ, ਪਰ ਇੱਕ ਦੋ ਬੰਦੇ ਹੁੰਦੇ ਆ ਨਾ ਚੁਗਲੀਆਂ ਵਾਲੇ ਹੈਂ।
ਹਾਂ, ਵਹਿਮ ਤਾਂ ਉਹ ਕਰਦੀ ਕਰਦੇ ਆ, ਹਟਦੇ ਨਹੀਂ।
ਹੂੰ ਹੂੰ
ਹਾਂ ਉਹ ਕਾਹਨੂੰ ਫਿਰ ਪਿੰਡ ਦਾ ਐਂ ਸੋਚਦੇ ਨੇ ਭਲਾ।
ਚੱਲ ਮੈਂ ਦੁਬਾਰੇ ਬਾਈ ਨਾਲ ਕਿਰਾਂ ਦੁਬਾਰੇ ਰਾਏ ਕਰ ਲਊ, ਇੱਕ ਵਾਰ ਤਾਂ ਕਰ ਲਈ।
ਹੋਰ ਹੁਣ ਕਰਿਓ ਹੈਂ।
ਲੈ ਦੀ ਸਾਡਾ ਨਾਮ ਵੀ ਉਹ ਆਪਣੇ ਨਾਲ ਖੜੇ ਹੈਗੇ।
ਹਾਂ
ਹਾਂ ਹਾਂ, ਉਹ ਤਾਂ ਅਸੀਂ ਉੱਦੇ ਜਾਂਦੇ ਸੀ ਨਾ, ਉੱਦੇ ਵੀ ਸਾਨੂੰ ਬਹੁਤ ਬੰਦਿਆਂ ਨੇ ਕਿਹਾ ਵੀ ਸਰਬਸੰਮਤੀ ਨਾਲ ਕਰ ਦਾਂਗੇ। ਉੱਦੇ ਵੀ ਬਾਈ ਨੂੰ ਮੈਂ ਕਿਹਾ ਸੀ, ਬਾਈ ਕਹਿੰਦਾ ਨਹੀਂ, ਇੱਧਰ ਆਪਣਾ ਲੋਟ ਨਹੀਂ ਆਉਣਾ।
ਹੂੰ
ਤੇ ਚੱਲ ਦੁਬਾਰੇ ਬਾਈ ਨਾਲ ਰਾਏ ਕਰ ਲਊ ਕਿਰਾਂ ਮੈਂ।
ਕਰਿਓ।
ਕਰ ਲਿਓ ਕਰ ਲਿਓ,
ਚੱਲ ਠੀਕ ਆ ਬਾਈ, ਜੇ ਹੋਇਆ ਕੋਈ ਕੰਮ ਦੱਸ ਦਿਓ।
ਹਾਂ ਹਾਂ ਬਾਈ ਗੋਰੇ ਕੋਈ ਨੀ ਜ਼ਰੂਰ ਬਾਈ।
ਕੋਈ ਨਹੀਂ ਕੋਈ ਨੀ, ਦੱਸ ਦਿਆਂਗੇ ਲਾਜ਼ਮੀ।
ਓਏ ਇਹ ਤਾਂ ਨਹੀਂ ਹੁੰਦੇ ਖੜੇ।
ਆ ਵਧੀਆ ਗੱਲ ਹੈ ਜੀ, ਇਹ ਲੋਕੇ ਤਾਂ ਸ਼ਰਮ ਸ਼ੰਮਤੀ ਹੋ ਜੂ, ਤੈਨੂੰ ਕੀ ਮਿਲੂ ਇਹ ਖਾਣ ਨੂੰ?
ਗੱਲ ਤਾਂ ਹੁਣ ਸਰਬਸੰਮਤੀ ਤਾਂ ਹੁਣ ਹੁੰਦੀ ਨਹੀਂ, ਜਦੋਂ ਆਪਾਂ ਰੋਕੀ ਦੀ ਮਾਂ ਕਰਤੀ ਦੂਜੀ ਕਰਤੀ ਵੀ ਐਂ ਸੀ ਜੇ ਤੀਜੀ ਧਿਰ ਆ ਜੇ ਆਪਾਂ ਨੂੰ ਕੀ ਨੁਕਸਾਨ ਹੈਗਾ।
ਉਹ ਵਧੀਆ ਗੱਲਾਂ ਨਾ ਹੋਣ ਦੇ। ਓਏ ਤੂੰ ਵੀਰੋ ਮਾਸੀ ਸਿਰਾਂ ਕਰੀ ਤੁਰੀ ਜਾਂਦੀ ਐ।
ਹਾਂ ਪਰ ਇਹ ਵੀ ਹੈ ਗੱਲ, ਜੇ ਇਹ ਖੜੇ ਹੋ ਗਏ ਜਿੱਤ ਗਏ ਆਪਾਂ ਕਿਹਨੂੰ ਮੂੰਹ ਦਿਖਾਵਾਂਗੇ ਬਾਈ?
ਪਾਪਾ ਤਾਂ ਯਾਰ ਤੋਰੀ ਫੁਲਕਾ ਚਲਾਉਣਾ, ਮੂੰਹ ਦਿਖਾਉਣ ਬੜਾ ਸੋਹਣਾ ਮੂੰਹ ਹੈ ਤੇਰਾ, ਚਾਲਾ ਤੋਰੀ ਫੁਲਕਾ ਦਾ ਮੂੰਹ ਹੈ ਤੇਰਾ ਓਏ।
ਓਏ ਓਏ ਯਾਰ ਉਹ ਜੀ ਬੇਇੱਜ਼ਤੀ ਕਰ ਦੇਣਾ ਲੀਲੂ ਯਾਰ। ਜਿਹੜੀ ਤੂੰ ਗੱਲ ਹੈ ਤੂੰ ਉਹ ਤੇ ਆ, ਮੈਂ ਕਹਿਣਾ ਵੀ ਜੇ ਇਹ ਖੜੇ ਵੀ ਹੁੰਦੇ ਆ, ਜੇ ਇਹ ਜਿੱਤ ਗਏ ਫਿਰ ਆਪਾਂ ਕਿਹਨੂੰ ਮੂੰਹ ਦਿਖਾਵਾਂਗੇ?
ਵੱਡਾ ਮੂੰਹ ਦਿਖਾਉਣ ਨੂੰ,
ਆਪਾਂ ਤਾਂ ਕਿਸੇ ਕੋਲ ਜਾਣ ਜੋਗੇ ਨਹੀਂ ਰਹਿਣੇ, ਆਪਾਂ ਉਹਨਾਂ ਨੂੰ ਕਹਾਂਗੇ ਵੀ ਅਸੀਂ ਵੋਟਾਂ।
ਹਾਂ ਮੂੰਹ ਦਿਖਾਉਣ ਨੂੰ ਸੋਹਣਾ ਬੜਾ ਨਾ ਤੂੰ।
ਓਏ ਯਾਰ ਤੂੰ ਮੂੰਹ ਤੇ ਆ, ਆ ਗੱਲ ਨਹੀਂ ਸਮਝਦਾ ਤੂੰ।
ਓਏ ਤੂੰ ਬੰਦਿਆਂ ਵਾਲੀ ਗੱਲ ਕਰਨਾ ਓਏ।
ਲੀਲੂ, ਤੇਰਾ ਵੀ ਦਿਮਾਗ ਬੰਦ ਹੈ,
ਮੂੰਹ ਦਿਖਾਉਣ ਨੂੰ ਧਰਮਪਣੀ ਤਾਂ ਤੂੰ
ਗਿੱਟਿਆਂ 'ਚ ਹੈ ਦਿਮਾਗ ਤੇਰਾ।
ਉਹ ਬਾਛੋਂ ਏ, ਮੈਥੋਂ ਤਾਂ ਵੱਡੇ ਵੱਡੇ ਵਕੀਲ ਰਹਿ ਲੈਂਦੇ ਆ।
ਹਾਂ,
ਵੀ ਮਰੀ ਜਾਣਾ ਤੂੰ ਮਾਂ ਦਾ ਵੀਰੋ ਮਾਸ਼ੀ ਬੰਨੀ ਖੜਾਂਗੇ, ਸ਼ਰਾਂ ਕਰਦੀਆਂ ਰੋਕੀ ਜੇ ਲਾਇਆ ਕਰੂੰਗਾ, ਚਾਹ ਪਾਣੀ ਬਣੂ।
ਵੱਡਾ ਕੰਨ ਗੋ। ਆਹੋ ਪਈ ਆ।
ਓਏ।